ਨਮਸਕਾਰ, ਆਦਾਬ ਦਰਸ਼ਕੋ, ਮੈਂ ਹਾਂ ਗਾਇਨ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਡਾਕਟਰ ਵਿਵੇਕ ਅਹੂਜਾ ਹੈਲਥ ਸ਼ੋਅ ਦੇ ਵਿੱਚ। ਸਰਦੀਆਂ ਦੀ ਸ਼ੁਰੂਆਤ ਹੋਣ ਵਾਲੀ ਹੈ ਤੇ ਸਰਦੀਆਂ ਦੇ ਵਿੱਚ ਕਿਹਾ ਜਾਂਦਾ ਹੈ ਕਿ Chyawanprash ਰੋਜ਼ ਖਾਣਾ ਚਾਹੀਦਾ ਹੈ। ਲੇਕਿਨ Chyawanprash ਕਿਹੜਾ ਖਾਣਾ ਚਾਹੀਦਾ, ਉਹਦੇ ਵਿੱਚ ਕਿਹੜੇ-ਕਿਹੜੇ ਇਨਗਰੀਡੀਐਂਟਸ ਹੋਣੇ ਚਾਹੀਦੇ ਨੇ ਜੋ ਕਿ ਤੁਹਾਡੀ ਸਿਹਤ ਲਈ ਅੱਛੇ ਹੋਣ, ਇਹ ਜਾਣਨਾ ਵੀ ਬੇਹੱਦ ਜ਼ਿਆਦਾ ਜ਼ਰੂਰੀ ਹੈ। ਤੇ ਇਸ ਬਾਬਤ ਗੱਲਬਾਤ ਸਾਡੇ ਨਾਲ ਕਰਨ ਲਈ ਮੌਜੂਦ ਨੇ ਡਾਕਟਰ ਵਿਵੇਕ ਤੇ ਉਹਨਾਂ ਨਾਲ ਕਰਦੇ ਹਾਂ, ਸਾਰੀ ਜਾਣਕਾਰੀ ਹਾਸਲ ਕਰਦੇ ਹਾਂ ਜੀ। ਜੀ ਆਇਆਂ ਨੂੰ ਡਾਕਟਰ ਸਾਹਿਬ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜਿੱਦਾਂ ਜਿੱਦਾਂ ਮੈਂ ਕਿਹਾ ਹੈ ਨਾ ਕਿ ਸਰਦੀਆਂ ਆਉਂਦੀਆਂ ਨੇ ਤੇ ਮਾਰਕੀਟ ਦੇ ਵਿੱਚ ਬਹੁਤ ਤਰੀਕੇ ਦੇ Chyawanprash ਆ ਜਾਂਦੇ ਨੇ, ਐਕਚੁਅਲ ਦੇ ਵਿੱਚ ਕਿਹੜਾ Chyawanprash ਲੈਣਾ ਚਾਹੀਦਾ?
ਹੂੰ ਦੇਖੋ, ਮੌਸਮ ਆਂਦਾ ਹੈ, Chyawanprash ਅਸੀਂ ਦਿੰਦੇ ਹਾਂ ਇਮਿਊਨਿਟੀ ਵਾਸਤੇ।
ਰਾਈਟ।
Chyawanprash ਲੈਂਦੇ ਹੋਏ ਤੁਸੀਂ ਦੋ ਤਿੰਨ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਹੈ।
ਹੂੰ
ਇੱਕ ਤੇ ਉਹ ਬਣਿਆ ਆਂਵਲੇ ਨਾਲ ਹੋਵੇ। ਜੇ ਆਂਵਲੇ ਨਾਲ ਬਣਿਆ ਹੋਇਆ ਹੈ ਤੇ ਉਹ ਪਲਾਸਟਿਕ ਦੇ ਡੱਬੇ 'ਚ ਪੈਕ ਨਾ ਹੋਵੇ।
ਓਕੇ। ਹੂੰ
ਉਸ Chyawanprash ਦੇ ਅੰਦਰ ਕੋਈ ਵੀ ਪ੍ਰੀਜ਼ਰਵੇਟਿਵ ਨਹੀਂ ਹੋਣਾ ਚਾਹੀਦਾ। ਕਈ ਵਾਰੀ ਬੈਂਜ਼ੋਇਕ ਐਸਿਡ ਹੈ ਜਾਂ ਸਿਟਰਿਕ ਐਸਿਡਸ ਹੈ, ਐਸੇ ਪ੍ਰੀਜ਼ਰਵੇਟਿਵ ਉਹ ਪਾ ਦਿੰਦੇ ਹੈ।
ਹੂੰ
ਕੁਝ ਪ੍ਰੀਜ਼ਰਵੇਟਿਵ ਉਸ Chyawanprash ਵਿੱਚ ਨਾ ਹੋਵੇ।
ਹੂੰ
ਠੀਕ ਹੈ। ਚੀਨੀ ਦੀ ਵਰਤੋਂ ਉਹਦੇ 'ਚ ਨਾ ਹੋਵੇ, ਸਭ ਤੋਂ ਵੱਡੀ ਗੱਲ ਹੈ।
ਓਕੇ, ਹਾਂ, ਰਾਈਟ, ਡਾਇਬਟੀਜ਼ ਲਈ ਤੇ
ਪਲਾਸਟਿਕ, ਯੈਸ, ਵੈਸੇ ਵੀ ਚੀਨੀ ਜ਼ਹਿਰ ਹੈ।
ਜ਼ਹਿਰ ਹੈ, ਬਿਲਕੁਲ।
ਕਿਚਨ ਦੇ ਅੰਦਰ ਅਸੀਂ ਕਹਿੰਦੇ ਆ ਚੀਨੀ ਜ਼ਹਿਰ ਹੈ।
ਹੂੰ
ਅਗਰ ਤੁਹਾਡੀ ਕਿਚਨ ਵਿੱਚੋਂ ਪਈ ਹੈ, ਉਹੀ ਬੀਪੀ ਦਾ ਕਾਰਨ ਹੈ, ਉਹੀ ਯੂਰਿਕ ਐਸਿਡ ਦਾ ਕਾਰਨ ਹੈ, ਉਹੀ ਸ਼ੂਗਰ ਦਾ ਕਾਰਨ ਹੈ। ਅਗਰ ਤੁਹਾਡਾ Chyawanprash ਪਲਾਸਟਿਕ ਦੇ ਡੱਬੇ 'ਚ ਹੈ, ਉਹਦੇ 'ਚ ਪ੍ਰੀਜ਼ਰਵੇਟਿਵ ਪਾਏ ਹੋਏ ਹੈ, ਉਹਦੇ 'ਚ ਚੀਨੀ ਪਾਈ ਹੋਈ ਹੈ, ਉਹ ਤੁਹਾਡੇ ਮਤਲਬ ਦੀ ਚੀਜ਼ ਨਹੀਂ ਹੈ।
ਹੂੰ ਹੂੰ
ਇਹ ਤਿੰਨ ਮੇਨ ਪੁਆਇੰਟਸ ਹੈ ਜਿਨ੍ਹਾਂ ਦਾ ਤੁਸੀਂ ਧਿਆਨ ਰੱਖਣਾ ਕੋਈ ਵੀ Chyawanprash ਲੈਂਦੇ ਹੋਏ।
ਪਰ ਡਾਕਟਰ ਸਾਹਿਬ, ਜਿੰਨੇ ਕਿ ਮਾਰਕੀਟ ਦੇ ਵਿੱਚ Chyawanprash ਵਿਕਦੇ ਨੇ, ਉਹ ਸਾਰਿਆਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਤੇ ਉਹਨਾਂ ਦੀ ਪੈਕੇਜਿੰਗ ਹੀ ਪਲਾਸਟਿਕ ਦੇ ਡੱਬੇ ਦੇ ਵਿੱਚ ਹੁੰਦੀ ਹੈ।
ਦੇਖੋ, ਟਰਾਂਸਪੋਰਟ ਕਰਨ ਵਾਸਤੇ ਜਾਂ ਸੇਫਟੀ ਪੁਆਇੰਟ ਆਫ View ਤੋਂ ਪਲਾਸਟਿਕ ਦੇ ਡੱਬੇ 'ਚ ਪੈਕ ਕਰ ਦਿੰਦੇ, ਪਰ ਦੂਜੇ ਪਾਸੇ ਸਟੱਡੀ ਆਂਦੀ ਹੈ, ਜਦੋਂ ਆਂਵਲਾ ਪਲਾਸਟਿਕ ਦੇ ਡੱਬੇ 'ਚ ਰੱਖਿਆ ਜਾਂਦਾ ਹੈ, ਉਹ ਹਾਰਮਫੁਲ ਇਫੈਕਟ ਕਾਜ਼ ਕਰਦਾ ਹੈ।
ਹਾਂ। ਹੂੰ ਓ
ਇੱਕ ਪਾਸੇ ਅਸੀਂ ਪਲਾਸਟਿਕ ਬੰਦ ਕਰ ਰਹੇ ਹਾਂ, ਜਿਵੇਂ ਪਹਿਲੇ ਲੋਕੀ ਚਾਹ ਪੀਂਦੇ ਸੀ ਪਲਾਸਟਿਕ ਦੇ ਉਹਦੇ 'ਚ, ਗਲਾਸ 'ਚ, ਉਹ ਬੰਦ ਕਰਤੀ।
ਹੂੰ ਰਾਈਟ।
ਤੇ ਐਵੇਂ ਹੀ ਇਹ ਜਿਹੜਾ ਪਲਾਸਟਿਕ ਹੈ, ਜਦੋਂ ਆਂਵਲੇ ਦੇ ਮੇਲ ਹੁੰਦਾ ਹੈ ਨਾ ਪਲਾਸਟਿਕ ਦਾ, ਤੇ ਹਾਰਮਫੁਲ ਕੈਮੀਕਲਸ ਬਣਾਉਂਦਾ ਹੈ, ਤੇ ਪਲਾਸਟਿਕ ਅਸੀਂ ਆਪਣੀ ਲਾਈਫ ਤੋਂ ਵੀ ਅਵੋਇਡ ਕਰ ਰਹੇ ਹਾਂ, ਤੇ ਉਹ ਮਟੀਰੀਅਲ ਬੰਦ ਕਰ ਦਿਓ।
ਹੂੰ ਹੂੰ
ਅਗਰ Chyawanprash ਤੁਹਾਡਾ ਪਲਾਸਟਿਕ ਦੇ ਡੱਬੇ 'ਚ ਹੈ, ਤੇ ਮੈਂ ਤੇ ਇਹ ਪਰਸਨਲੀ ਕਹਿੰਦਾ, ਮੇਰੀ ਰਿਕਮੈਂਡੇਸ਼ਨ ਹੈ ਕਿ ਤੁਸੀਂ ਉਹ Chyawanprash ਦੀ ਵਰਤੋਂ ਨਾ ਕਰੋ ਜਿਹੜਾ ਪਲਾਸਟਿਕ ਦੇ ਡੱਬੇ 'ਚ ਹੈ।
ਹੂੰ
ਜੀ
ਓਕੇ, ਸਕਰੀਨ ਦੇ ਉੱਪਰ ਨੰਬਰ ਦਿੱਤਾ ਜਾ ਰਿਹਾ ਹੈ ਡਾਕਟਰ ਸਾਹਿਬ ਦਾ। ਤੁਹਾਨੂੰ ਕਿਸੇ ਵੀ ਤਰੀਕੇ ਦੀ ਹੈਲਥ ਇਸ਼ੂ ਹੈ, ਕਿਸੇ ਵੀ ਡਿਸੀਜ਼ ਦੇ ਨਾਲ ਤੁਸੀਂ ਸਫਰ ਕਰ ਰਹੇ ਹੋ, ਇੰਡੀਆ ਦੇ ਵਿੱਚ ਹੋ ਜਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋ, ਤੁਸੀਂ ਸਕਰੀਨ ਦੇ ਉੱਪਰ ਦਿੱਤੇ ਜਾ ਰਹੇ ਨੰਬਰ ਤੇ ਕਾਲ ਕਰਕੇ ਡਾਕਟਰ ਸਾਹਿਬ ਨਾਲ, ਉਹਨਾਂ ਦੀ ਟੀਮ ਦੇ ਨਾਲ ਸੰਪਰਕ ਸਾਧ ਸਕਦੇ ਹੋ। ਕਿਸੇ ਵੀ ਬਿਮਾਰੀ ਨਾਲ ਅਗਰ ਪੀੜਿਤ ਹੈਗੇ ਹੋ ਤਾਂ ਸਾਰੀ ਆਪਣੀ ਜਿਹੜੀ ਟੈਸਟ ਡਿਟੇਲਸ ਨੇ ਉਹ ਵੀ ਤੁਸੀਂ ਇਹਨਾਂ ਨੂੰ ਫਾਰਵਰਡ ਕਰਕੇ ਇਹਨਾਂ ਤੋਂ ਦਵਾਈ ਹਾਸਲ ਕਰ ਸਕਦੇ ਹੋ। ਫੋਰਨ ਬੈਠੇ ਜਿਹੜੇ ਦਰਸ਼ਕ ਸਾਨੂੰ ਦੇਖ ਰਹੇ ਨੇ, ਉਹਨਾਂ ਨੂੰ ਵੀ ਦਵਾਈ ਜਿਹੜੀ ਹੈ ਇਹਨਾਂ ਦੀ ਟੀਮ ਦੇ ਵੱਲੋਂ ਕੋਰੀਅਰ ਕਰ ਦਿੱਤੀ ਜਾਏਗੀ। ਤੇ ਡਾਕਟਰ ਸਾਹਿਬ, ਜਿਵੇਂ ਹੁਣ ਮੈਂ ਤੁਹਾਡੇ ਸਾਹਮਣੇ ਇਹ ਪੈਕੇਜਿੰਗ ਦੇਖ ਰਹੀ ਹੈਗੀ ਹਾਂ, ਬੜੀ ਖੂਬਸੂਰਤ ਪੈਕੇਜਿੰਗ ਹੈ, ਇਹਦੇ ਵਿੱਚ ਕੀ ਹੈ?
ਦੇਖੋ, ਇਹਦੇ Chyawanprash ਹੀ ਹੈ, ਪਰ ਇਹਦਾ ਨਾਮ ਅਸ਼ਵਿਨੋ ਪ੍ਰਾਸ਼ ਹੈ।
ਓਕੇ,
ਜਿਹੜੀ ਖੂਬ ਅਸ਼ਵਿਨੋ ਪ੍ਰਾਸ਼ ਦਾ ਮਤਲਬ ਹੈ ਜੀ, Chyawanprash ਨਾਮ ਕਿਉਂ ਪਿਆ?
ਇਹਦਾ ਮਤਲਬ ਕੀ ਹੁੰਦਾ ਹੈ?
ਕਿਉਂਕਿ ਇਹ ਜਿਹੜਾ Chyawanprash ਹੈ, ਇਹ ਚਵਨ ਰਿਸ਼ੀ ਨੇ ਖਾਧਾ ਸੀ, ਇਸ ਕਰਕੇ ਇਹਦਾ ਨਾਮ Chyawanprash ਪਿਆ।
ਓਕੇ। ਹੂੰ
ਪਰ ਐਕਚੁਅਲ ਜਿਹਨੇ ਬਣਾਇਆ ਸੀ ਉਹ ਭਗਵਾਨ ਅਸ਼ਵਿਨੋ ਸੀ,
ਹੂੰ ਓਕੇ।
ਤੇ ਅਸੀਂ ਇਹਦਾ ਨਾਮ ਅਸ਼ਵਿਨੋ ਰੱਖਿਆ ਹੋਇਆ ਹੈ ਕਿ ਜਿਨ੍ਹਾਂ ਨੇ ਇਹਨੂੰ ਬਣਾਇਆ, ਕਿਉਂਕਿ ਆਉਣ ਵਾਲੇ ਟਾਈਮ ਵਿੱਚ ਹੁਣ ਸਾਰਾ ਕੁਝ ਮਾਡਰਨਾਈਜ਼ ਹੋ ਗਿਆ ਹੈ, ਲੋਕੀ ਭੁੱਲ ਗਏ ਹੈ ਕਿ ਸੱਚਾ Chyawanprash ਕੀ ਹੈ, ਉਹਦੇ ਕੀ ਇੰਗਰੀਡੀਐਂਟਸ ਹੈ, ਕਿੱਥੇ ਉਹ ਕਿਤਾਬ ਵਿੱਚ ਲਿਖਿਆ ਹੋਇਆ ਹੈ, ਕਿੱਦਾਂ ਉਹ ਬਣਨਾ ਚਾਹੀਦਾ ਹੈ।
ਹੂੰ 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 ਜੀ।
ਜਦੋਂ ਉਹ ਚੀਜ਼ਾਂ ਸਾਰੇ ਭੁੱਲ ਗਏ ਹੈ ਤੇ ਉਹਨੂੰ ਯਾਦ ਕਰਨ ਵਾਸਤੇ, ਉਹਨੂੰ ਡਾਕੂਮੈਂਟ ਕਰਨ ਵਾਸਤੇ ਅਸੀਂ ਇਹਦਾ ਨਾਮ ਹੀ ਅਸ਼ਵਿਨੋ ਪ੍ਰਾਸ਼ ਰੱਖਤਾ, ਜਿਵੇਂ ਭਗਵਾਨ ਅਸ਼ਵਿਨੋ ਨੇ ਬਣਾਇਆ ਸੀ।
ਹੂੰ
ਅਸੀਂ ਇਹਨੂੰ ਦੁਬਾਰਾ ਸੁਸਾਇਟੀ 'ਚ ਦੇ ਰਹੇ ਹਾਂ, ਆਥੈਂਟਿਕ Chyawanprash ਨੂੰ ਦੇ ਰਹੇ ਹਾਂ ਜਿਹੜਾ ਉਸ ਟਾਈਮ ਬਣਿਆ ਸੀ।
ਓਕੇ।
ਜਿਨ ਜਿਨ ਚੀਜ਼ਾਂ ਦਾ ਉਸ ਟਾਈਮ ਧਿਆਨ ਰੱਖਿਆ ਗਿਆ ਸੀ ਭਗਵਾਨ ਅਸ਼ਵਿਨੋ ਦੁਆਰਾ ਜਦੋਂ ਚਵਨ ਰਿਸ਼ੀ ਵਾਸਤੇ ਬਣਾਇਆ, ਉਹੀ ਚੀਜ਼ਾਂ ਦਾ ਸਾਰਿਆਂ ਦਾ ਅਸੀਂ ਧਿਆਨ ਰੱਖਿਆ, ਇਸ ਕਰਕੇ ਇਹਦਾ ਨਾਮ ਅਸ਼ਵਿਨੋ ਪ੍ਰਾਸ਼ ਹੈ।
ਹੂੰ ਓਕੇ। ਹੂੰ
ਪੈਕਿੰਗ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਬੜੀ ਖੂਬਸੂਰਤ ਪੈਕਿੰਗ ਹੈ। ਜਦੋਂ ਮੇਰੇ ਕੋਲ ਆਈ ਸੀ ਪੈਕਿੰਗ ਬਣ ਕੇ, ਮੈਨੂੰ ਵੀ ਬੜੀ ਪਸੰਦ ਆਈ।
ਹੂੰ
ਤੇ ਇਹ ਐਕਚੁਅਲੀ ਜਿਹੜਾ ਓਰੀਜਨਲ ਅਸ਼ਵਿਨੋ ਪ੍ਰਾਸ਼ ਹੈ ਉਹ ਕਾਰਗਰ ਹੈ ਬਹੁਤ ਸਾਰੀ ਡਿਜ਼ੀਜ਼ ਦੇ ਉੱਤੇ, ਪਰ ਇਹਦਾ ਬਣਾਉਣ ਦਾ ਜਿਹੜਾ ਪ੍ਰੋਸੈਸ ਹੈ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ।
ਹੂੰ ਓਕੇ। ਬਿਲਕੁਲ।
ਇਹਦੀ ਯੂਨੀਕਨੈਸ ਹੈਗੀ ਬਣਾਉਣ ਵਿੱਚ ਕਿ ਕਿਵੇਂ ਬਣਿਆ ਹੋਇਆ।
ਹੂੰ
ਦੇਖੋ, ਜਦੋਂ ਇਹ ਬਣਿਆ, ਆਂਵਲੇ ਜਿਹੜੇ ਤੋੜੇ ਗਏ ਹੈ ਉਹ ਆਂਵਲੇ ਆਪਣੇ ਬਾਗ ਤੋਂ ਤੋੜੇ ਗਏ ਹੈ, ਔਰਚਿਡ ਤੋਂ।
ਹੂੰ
ਇੱਕ ਹਜ਼ਾਰ ਪੇੜ ਆਂਵਲੇ ਦਾ ਲੱਗਿਆ ਹੋਇਆ, ਉੱਥੋਂ ਆਂਵਲੇ ਲਿੱਤੇ ਗਏ ਹੈ, ਆਪਣੀ ਨਿਗਰਾਨੀ 'ਚ ਲਿੱਤੇ ਗਏ ਹੈ, ਸਪੈਸ਼ਲ ਦਿਨ ਨੂੰ ਲਿੱਤੇ ਗਏ ਹੈ।
ਹੂੰ
ਜਿਵੇਂ ਆਪਾਂ ਖੀਰ ਬਣਾਉਂਦੇ ਹਾਂ ਸ਼ਰਦ ਪੂਰਨਿਮਾ ਵਾਲੇ ਦਿਨ, ਉਹਨੂੰ ਚਾਂਦ ਦੀ ਰੋਸ਼ਨੀ 'ਚ ਰੱਖ ਦਿੰਦੇ ਹਾਂ।
ਹੂੰ ਜੀ।
ਐਵੇਂ ਹੀ ਸ਼ਰਦ ਪੂਰਨਿਮਾ ਵਾਲੇ ਦਿਨ ਦੀ ਰਾਤ ਤੋਂ ਅਗਲੀ ਸਵੇਰ ਨੂੰ ਆਂਵਲੇ ਤੋੜੇ ਗਏ ਆ ਪੇੜਾਂ ਦੇ ਉੱਤੋਂ।
ਉਹਦਾ ਕੀ ਇੱਕ ਮਹੱਤਵ ਹੈ?
ਜੇ ਖੀਰ ਦਾ ਮਹੱਤਵ ਹੁੰਦਾ, ਜਦੋਂ ਆਪਾਂ ਘਰੇ ਤੁਸੀਂ ਦੇਖਿਆ ਹੋਣਾ ਪੰਜਾਬੀ ਪਰਿਵਾਰਾਂ 'ਚ ਆਪਣੇ, ਜਦੋਂ ਸ਼ਰਦ ਪੂਰਨਿਮਾ ਆਉਂਦੀ ਹੈ ਅਸੀਂ ਖੀਰ ਬਣਾਉਂਦੇ ਹਾਂ, ਚਾਂਦ ਦੀ ਰੋਸ਼ਨੀ 'ਚ ਰੱਖ ਦਿੰਦੇ ਹਾਂ, ਉਹਦੇ ਚਾਂਦ ਦੀਆਂ ਕਿਰਨਾਂ ਪੈਂਦੀਆਂ, ਉਹ ਕਿਰਨਾਂ ਉਹਨੂੰ ਐਨਰਜੀ ਦਿੰਦੀਆਂ, ਚਾਰਜ ਕਰਦੀਆਂ, ਪੋਜ਼ਿਟਿਵ ਗੁਣ ਦਿੰਦੀਆਂ ਤਾਂ ਕਿ ਪੂਰੇ ਸਰੀਰ ਵਿੱਚ ਪੋਜ਼ਿਟਿਵ ਚੀਜ਼ ਰਵੇ।
ਹੂੰ ਬਿਲਕੁਲ। ਹੂੰ ਹੂੰ
ਜਦੋਂ ਤੁਸੀਂ ਆਂਵਲੇ ਦੀ ਹੀ ਪੂਜਾ ਕਰ ਲਈ, ਉਹ ਆਂਵਲੇ ਲੈ ਲਏ ਜਿਹੜੇ ਸ਼ਰਦ ਪੂਰਨਿਮਾ ਦੇ ਆਂਵਲੇ ਸੀ, ਤੇ ਉਹਨਾਂ ਦੇ ਨਾਲ ਸਵੇਰੇ ਉਹ Chyawanprash ਬਣਾਇਆ, ਤੇ ਉਹਦੇ ਚੋਂ ਸਾਰੇ ਚਾਂਦ ਦੀ ਰੋਸ਼ਨੀ ਦੇ ਗੁਣ ਆ ਗਏ ਜਿਹੜੇ ਅਸੀਂ ਉਸ ਖੀਰ ਵਿੱਚ ਚਾਹੁੰਦੇ ਹਾਂ।
ਜੀ। ਹੂੰ ਜੀ। ਹੂੰ
ਤੇ ਇਹਨੂੰ ਤੁਸੀਂ ਸਾਰੀ ਸਾਲ ਵਰਤੋਂ ਕਰ ਸਕਦੇ ਹੋ।
ਹੂੰ
ਖੀਰ ਦੀ ਵਰਤੋਂ ਤੁਸੀਂ ਇੱਕ ਦਿਨ ਕਰ ਸਕਦੇ ਹੋ, ਉਸ ਤੋਂ ਬਾਅਦ ਤੇ ਖਰਾਬ ਹੋ ਜਾਏਗੀ। ਤੇ ਇਹ ਉਹ ਸਾਰੇ ਗੁਣਾਂ ਦੇ ਨਾਲ ਭਰਪੂਰ ਹੈ ਜਿਹਨੂੰ ਆਯੁਰਵੇਦ ਵਿੱਚ ਸਤਵ ਗੁਣ ਕਿਹਾ ਗਿਆ ਹੈ।
ਓਕੇ।
ਜਦੋਂ ਤੁਹਾਡੇ ਸਰੀਰ ਵਿੱਚ ਸਤਵ ਗੁਣ ਆ ਜਾਂਦਾ ਹੈ ਤੇ ਤੁਹਾਡੀ ਸਾਰੀ ਬੋਡੀ ਦੀ ਐਨਰਜੀ ਓਜ ਵੱਧ ਜਾਂਦਾ, ਚਿਹਰੇ ਤੇ ਗਲੋ ਜਿਹਨੂੰ ਕਹਿੰਦੇ ਆ ਨਾ ਆਪਾਂ, ਬਈ ਇਹਦੇ ਤੇ ਚਿਹਰੇ ਦੇ ਨੂਰ ਹੀ ਬਹੁਤ ਹੈ।
ਹੂੰ ਹੂੰ ਹੂੰ
ਉਹ ਨੂਰ ਆ ਜਾਂਦਾ ਜਦੋਂ ਇਹਦੀ ਵਰਤੋਂ ਕਰਦੇ ਆ। ਸਭ ਤੋਂ ਵੱਡੀ ਖਾਸੀਅਤ ਸਾਡੇ Chyawanprash ਦੀ ਹੈ ਕਿ ਆਂਵਲੇ ਇੱਕ ਸਪੈਸੀਫਿਕ ਦਿਨ ਤੋੜੇ ਗਏ ਹੈ, ਵੀ ਜਿਹੜਾ ਦਿਨ ਹੁੰਦਾ ਤੋੜਨ ਦਾ ਉਸ ਟਾਈਮ ਤੋੜੇ ਗਏ ਹੈ।
ਤੋੜੇ ਗਏ ਨੇ।
ਤੇ ਤੋੜਦੇ ਹੋਏ ਵੀ ਇਸ ਗੱਲ ਦਾ ਧਿਆਨ ਰੱਖਿਆ ਹੈ ਕਿ ਆਂਵਲਾ ਛੋਟਾ ਹੈ, ਬਹੁਤ ਵੱਡਾ ਹੈ ਜਾਂ ਮੀਡੀਅਮ ਹੈ।
ਹੂੰ
ਕਿਤਾਬ ਵਿੱਚ ਲਿਖਿਆ ਹੋਇਆ ਹੈ ਵੀ ਮੱਧਮ ਆਂਵਲਾ ਲੈਣਾ ਚਾਹੀਦਾ, ਮੱਧਮ ਦਾ ਮਤਲਬ ਹੈ ਮੀਡੀਅਮ ਆਂਵਲਾ।
ਮੀਡੀਅਮ ਸਾਈਜ਼।
ਉਹ ਲਿਖਿਆ ਚਰਕ ਸੰਹਿਤਾ ਵਿੱਚ ਸ਼ਲੋਕ ਨੰਬਰ ਬਾਹਠ ਤੋਂ ਉਣਾਹਠ ਦੇ ਵਿੱਚ।
ਹੂੰ
ਉਹਨਾਂ ਨੇ ਉੱਥੇ ਕਲੀਅਰ ਲਿਖਤਾ ਵੀ ਇੰਨਾ ਸਾਈਜ਼ ਦਾ ਆਂਵਲਾ ਹੋਣਾ ਚਾਹੀਦਾ, ਉਹਨੂੰ ਧਿਆਨ ਰੱਖਦੇ ਹੋਏ ਆਂਵਲਾ ਤੋੜਾ ਗਿਆ।
ਹੂੰ
ਫਿਰ ਉਹਨਾਂ ਨੇ ਇੱਕ ਸ਼ਲੋਕ ਲਿਖਿਆ ਬਾਹਠ ਨੰਬਰ ਤੇ ਕਿ ਕਿਹੜੀ ਕਿਹੜੀ ਜੜੀ ਬੂਟੀਆਂ ਪੈਣੀ ਚਾਹੀਦੀਆਂ, ਚਾਲੀ ਤੋਂ ਵੱਧ ਚੀਜ਼ਾਂ ਦੀ ਪ੍ਰਯੋਗ ਹੋਣਾ ਚਾਹੀਦਾ।
ਹੂੰ ਹੂੰ
ਅਸੀਂ ਉਹ ਚਾਲੀ ਤੋਂ ਵੱਧ ਚੀਜ਼ਾਂ ਨੂੰ ਇਕੱਠਾ ਕੀਤਾ। ਕੁਝ ਦੁਰਲੱਭ ਚੀਜ਼ਾਂ ਹੈਗੀਆਂ, ਰਿਸ਼ਬਕ ਹੈ, ਵਿਸ਼ਬਕ ਹੈ, ਦਸ਼ਮੂਲਾ ਦੇ ਦਰਵਯ ਹੈ, ਅਸ਼ਟਵਰਗ ਦੇ ਦਰਵਯ, ਉਹ ਸਾਰੀ ਚੀਜ਼ਾਂ ਪਹਿਲੇ ਇਕੱਠੀ ਕੀਤੀਆਂ ਗਈਆਂ।
ਹੂੰ
ਫਿਰ ਅਸੀਂ ਕਿਸੇ ਤੋਂ ਕੋਈ ਚੀਜ਼ ਲੈਣੀ ਹੁੰਦੀ ਹੈ ਤੇ ਅਸੀਂ ਰਿਕੁਐਸਟ ਕਰਨੇ ਆ। ਜੇ ਮੈਂ ਵੀ ਤੁਹਾਡੇ ਤੋਂ ਕੋਈ ਚੀਜ਼ ਲੈਣੀ ਹੈ, ਰਿਕੁਐਸਟ ਹੁੰਦੀ ਹੈ।
ਰਾਈਟ।
ਬੱਚੇ ਨੇ ਮਾਂ ਦਾ ਦੁੱਧ ਵੀ ਪੀਣਾ ਹੈ ਤਾਂ ਵੀ ਜਾਂ ਤੇ ਉਹ ਰੋਏਗਾ ਜਾਂ ਉਹ ਪਿਆਰ ਕਰੇਗਾ, ਉਹ ਇੱਕ ਫੀਲਿੰਗ ਹੈ। ਐਵੇਂ ਜਦੋਂ ਅਸੀਂ ਜੜੀ ਬੂਟੀਆਂ ਤੋਂ ਉਹਦੇ ਗੁਣ ਲੈਣੇ ਹੈ ਤੇ ਅਸੀਂ ਉਹਦੀ ਰਿਕੁਐਸਟ ਕਰਨੇ ਆ, ਪੂਜਾ ਕਰਨੇ ਆ ਕਿ ਜਦੋਂ ਅਸੀਂ ਆਂਵਲਾ ਦਾ Chyawanprash ਬਣਾਈਏ ਉਹਦੇ ਸਾਰੇ ਗੁਣ ਆ ਜਾਣ।
ਹੂੰ
ਉਹ ਇੱਕ ਪੂਜਾ ਦਾ ਪ੍ਰੋਸੈਸ ਹੁੰਦਾ ਤਾਂ ਕਿ ਉਹ ਗੁਣ ਆ ਜਾਣ, ਕਿਉਂਕਿ ਰਿਕੁਐਸਟ ਨਾਲ ਹੀ ਚੀਜ਼ ਮਿਲਦੀ ਹੈ ਨਾ, ਬਿਨਾਂ ਰਿਕੁਐਸਟ ਕੀਤੇ ਤੇ ਕੋਈ ਅੱਜ ਕੱਲ੍ਹ ਕੁਝ ਵੀ ਨਹੀਂ ਦਿੰਦਾ।
ਹੂੰ
ਤੇ ਉਹ ਰਿਕੁਐਸਟ ਕਰਕੇ ਅਸੀਂ ਉਹ ਲੈਂਦੇ ਹਾਂ। ਇਹ ਵੀ ਕਿਤਾਬ ਵਿੱਚ ਲਿਖਿਆ ਹੈ।
ਹੂੰ
ਫਿਰ ਅਸੀਂ ਪ੍ਰੋਸੈਸ ਸ਼ੁਰੂ ਕਰਨੇ ਆ Chyawanprash ਬਣਾਉਣ ਦਾ। ਜੜੀ ਬੂਟੀਆਂ ਨੂੰ ਰਾਤ ਨੂੰ ਭਿਗੋ ਕੇ ਰੱਖਣੇ ਆ ਸਾਰੀ, ਚਾਲੀ ਤੋਂ ਵੱਧ ਜੜੀ ਬੂਟੀਆਂ ਜਿਹੜੀ ਦਸ਼ਮੂਲਾ ਦੀ ਸਾਰੀ ਜੜੀ ਬੂਟੀਆਂ, ਇਹਦੇ ਚ ਮੇਨ ਮੇਨ ਦੇ ਅਗਰ ਮੈਂ ਨਾਮ ਲਵਾਂ, ਗਿਲੋਏ ਹੈ ਜਿਹੜੇ ਲੋਕਾਂ ਨੂੰ ਪਤਾ ਹੈ, ਉਹੀ ਨਾਮ ਲਵਾਂਗੇ ਜਿਹੜੇ ਪਤਾ ਹੈ।
ਹੂੰ ਪਤਾ ਬਿਲਕੁਲ।
ਹੁਣ ਜੇ ਮੈਂ ਕਹਿਣ ਲੱਗ ਜਾਂ ਕਿ ਵਿਸ਼ਬਕ, ਰਿਸ਼ਬਕ, ਰਿੱਧੀ, ਸਿੱਧੀ, ਇਹ ਨਾਮ ਨਹੀਂ ਪਤਾ ਲੋਕਾਂ ਨੂੰ, ਇਹਨਾਂ ਦੇ ਯੂਜ਼ ਵੀ ਨਹੀਂ ਪਤਾ।
ਹੂੰ
ਜਿਹੜੀ ਆਮ ਚੀਜ਼ਾਂ ਚਾਲੀ ਚੋਂ ਲੋਕਾਂ ਨੂੰ ਪਤਾ ਹੈ, ਉਹਦੇ ਚ ਨੀਲ ਕਮਲ ਦਾ ਪ੍ਰਯੋਗ ਹੈ ਜਿਹੜਾ ਸਕਿਨ ਦੇ ਉੱਤੇ ਕੰਮ ਕਰਦਾ ਹੈ, ਗਿਲੋਏ ਦਾ ਪ੍ਰਯੋਗ ਹੈ ਇਮਿਊਨਿਟੀ ਦੇ ਉੱਤੇ ਕੰਮ ਕਰਦਾ ਹੈ, ਤੇਜ ਪੱਤੇ ਦਾ ਪ੍ਰਯੋਗ ਹੈ, ਦਾਲ ਚੀਨੀ ਹੈ ਇੱਕ ਜਿਹੜੀ ਹਾਰਟ ਦੇ ਉੱਤੇ ਕੰਮ ਕਰਦੀ ਹੈ, ਲੰਗਸ ਦੇ ਉੱਤੇ ਕੰਮ ਕਰਦੀ ਹੈ, ਨਾਗ ਕੇਸਰ ਦਾ ਪ੍ਰਯੋਗ ਹੈ, ਕੇਸਰ ਦਾ ਪ੍ਰਯੋਗ ਹੈ। ਐਵੇਂ ਇਹ ਉਹ ਜੜੀ ਬੂਟੀਆਂ ਹੈ ਜਿਨ੍ਹਾਂ ਦੀ ਅਸੀਂ ਵਰਤੋਂ ਕਰਨੇ ਆ। ਬਾਕੀ ਜਿਹੜੀ ਜੜੀ ਬੂਟੀਆਂ ਉਹਦੇ ਦਸ਼ਮੂਲਾ ਦੀ ਜੜੀ ਬੂਟੀਆਂ ਦਸ ਹੈ, ਅਸ਼ਟਵਰਗ ਦੀ ਅੱਠ ਜੜੀ ਬੂਟੀਆਂ, ਇਹ ਸਾਰੀ ਜੜੀ ਬੂਟੀਆਂ ਚਾਲੀ ਤੋਂ ਵੱਧ ਹੈ ਜਿਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਰਾਤ ਨੂੰ ਇਹਨਾਂ ਨੂੰ ਭਿਗੋਇਆ ਜਾਂਦਾ ਹੈ, ਸਵੇਰੇ ਇਹਨੂੰ ਉਬਾਲ ਲੈਂਦੇ ਹਾਂ ਅਸੀਂ।
ਹੂੰ ਹੂੰ
ਦੂਜੇ ਪਾਸੇ ਅਸੀਂ ਉਬਾਲਨੇ ਹਾਂ ਆਂਵਲੇ ਨੂੰ।
ਜੀ।
ਹੁਣ ਉਬਾਲਣ ਵਾਸਤੇ ਅੱਗ ਚਲਾਣੀ ਹੈ, ਅੱਗ ਵੀ ਅਸੀਂ ਹਵਨ ਦੀ ਅੱਗ ਦੇ ਨਾਲ ਅੱਗ ਨੂੰ ਜਲਾਉਂਦੇ ਹਾਂ। ਪਹਿਲੇ ਪੂਜਾ ਹੁੰਦੀ ਹੈ, ਹਵਨ ਹੁੰਦਾ।
ਹੂੰ
ਉਸ ਅੱਗ ਦੇ ਨਾਲ ਰਿਕੁਐਸਟ ਕਰਕੇ, ਅਗਨੀ ਪਿੱਤ ਹੈ ਨਾ, ਵਾਤ ਪਿੱਤ ਕਫ ਤਿੰਨ ਹੈ, ਅਗਨੀ ਨੂੰ ਰਿਕੁਐਸਟ ਕੀਤੀ ਜਾਂਦੀ ਹੈ ਕਿ ਇਸ ਕਾਰਜ ਨੂੰ ਸਿੱਧ ਕੀਤਾ ਜਾਵੇ ਤੇ ਅਸੀਂ ਉਹਨੂੰ ਜਲਾ ਦਿੰਦੇ ਹਾਂ।
ਜੀ, ਹੂੰ
ਉਸ ਤੋਂ ਬਾਅਦ ਆਂਵਲੇ ਉਬਲ ਗਏ, ਇੱਕ ਪਾਸੇ ਕਾੜਾ ਉਬਲ ਗਿਆ, ਕਾੜਾ ਤਿਆਰ ਹੋ ਗਿਆ।
ਹੂੰ
ਆਂਵਲੇ ਨੂੰ ਹੁਣ ਘਿਸਣਾ ਹੈ, ਉਹਦੇ ਚੋਂ ਗਿਠਲੀ ਕੱਢਣੀ ਹੈ। ਉਬਾਲਣ ਦਾ ਵੀ ਇੱਕ ਵਾਰੀ ਮੈਂ ਪ੍ਰੋਸੈਸ ਦੁਬਾਰਾ ਦੱਸਣਾ ਤੁਹਾਨੂੰ। ਜਦੋਂ ਅਸੀਂ ਆਂਵਲੇ ਉਬਾਲਨੇ ਆ, ਉਹਨੂੰ ਲੋਹੇ ਦੀ ਕੜਾਈ ਦੇ ਵਿੱਚ ਉਬਾਲਨੇ ਆ।
ਹੂੰ
ਆਮ ਜਿਹੜਾ ਤੁਸੀਂ ਦੇਖਿਆ ਹੋਣਾ ਐਲੂਮੀਨੀਅਮ ਦੀ ਵਰਤੋਂ ਹੋ ਰਹੀ ਹੈ ਬਹੁਤ ਜ਼ਿਆਦਾ, ਉਹਨੂੰ ਵੀ ਅਸੀਂ ਇਗਨੋਰ ਕੀਤਾ ਹੈ। ਕੋਈ ਪਲਾਸਟਿਕ ਦੀ ਵਰਤੋਂ ਨਹੀਂ, ਕੋਈ ਐਲੂਮੀਨੀਅਮ ਦੀ ਵਰਤੋਂ ਨਹੀਂ, ਲੋਹੇ ਦੀ ਕੜਾਈ ਦੇ ਵਿੱਚ ਆਂਵਲਿਆਂ ਨੂੰ ਉਬਾਲਿਆ ਜਾਂਦਾ ਹੈ।
ਹੂੰ
ਜਦੋਂ ਤੁਸੀਂ ਆਂਵਲੇ ਲੋਹੇ ਦੀ ਕੜਾਈ 'ਚ ਉਬਾਲ ਰਹੇ, ਉਹਦੇ 'ਚ ਲੋਹੇ ਦੇ ਗੁਣ ਆ ਗਏ ਸਾਰੇ।
ਹੂੰ
ਉਸ ਤੋਂ ਬਾਅਦ ਦੂਜੇ ਪਾਸੇ ਜਿਹੜੀ ਜੜੀ ਬੂਟੀਆਂ ਉਬਲ ਰਹੀਆਂ, ਉਹ ਵੀ ਲੋਹੇ ਦੇ ਕੜਾਏ 'ਚ ਉਬਲ ਰਹੀਆਂ।
ਹੂੰ
ਇਹ ਸਾਰਾ ਕੰਮ ਜਿਹੜਾ ਚੁੱਲ੍ਹੇ ਦੀ ਅੱਗ ਤੇ ਹੋ ਰਿਹਾ, ਕੋਈ ਗੈਸ ਨਹੀਂ, ਕੋਈ ਸਿਲੰਡਰ ਨਹੀਂ, ਕੋਈ ਮਿੱਟੀ ਦਾ ਤੇਲ ਨਹੀਂ, ਡੀਜ਼ਲ ਨਹੀਂ, ਸਭ ਲੱਕੜ ਦੀ ਅੱਗ ਦੇ ਉੱਤੇ ਕੰਮ ਹੈ। ਤੁਹਾਨੂੰ ਵੀ ਪਤਾ ਜਿਹੜੇ ਇਹ ਸੁਣ ਰਹੇ ਹੈ, ਜਿਹੜੀ ਚੀਜ਼ ਲੱਕੜ ਤੇ ਪੱਕਦੀ ਹੈ, ਜਿਹੜੀ ਚੀਜ਼ ਗੈਸ ਤੇ ਪੱਕਦੀ ਹੈ, ਇਕੱਲੀ ਦਾਲ ਨੂੰ ਹੀ ਦੇਖ ਲਓ ਤੁਸੀਂ, ਦਾਲ ਦੇ ਟੇਸਟ 'ਚ ਹੀ ਬਹੁਤਾ ਫਰਕ ਆ ਜਾਂਦਾ ਹੈ ਜਦੋਂ ਉਹ ਲੱਕੜ ਤੇ ਪੱਕਦੀ ਹੈ ਜਾਂ ਉਹ ਚੁੱਲ੍ਹੇ ਤੇ ਪੱਕਦੀ ਹੈ।
ਹੂੰ ਬਹੁਤ ਫਰਕ, ਬਿਲਕੁਲ। ਹੂੰ
ਉਹ ਪਕਾਏ ਜਾਂਦੇ ਆ। ਹੁਣ ਗੱਲ ਆ ਗਈ ਘਿਸਣ ਦੀ, ਵੀ ਉਹਨੂੰ ਘਿਸਣਾ ਹੈ ਆਂਵਲੇ ਨੂੰ, ਉਹਦੇ ਚੋਂ ਗਿੱਟਕ ਕੱਢਣੀ ਹੈ।
ਹੂੰ ਗਿੱਟਾ ਕੱਢਣੀ ਹੈ।
ਜਦੋਂ ਅਸੀਂ ਗਿੱਟਕ ਕੱਢਣੀ ਹੈ, ਉਹ ਜਿਵੇਂ ਘਰਾਂ 'ਚ ਕੱਦੂਕਸ ਕਰਦੇ ਆ, ਐਵੇਂ ਹੀ ਵੱਡੀ ਵੱਡੀ ਛਾਨੀਆਂ ਦੇ ਉੱਤੇ ਲੇਡੀਜ਼, ਮਾਤਾ ਭੈਣਾਂ ਬਹਿ ਕੇ ਬੜੇ ਪਿਆਰ ਨਾਲ ਮੰਤਰਾਂ ਨੂੰ ਪੜ੍ਹਦੇ ਹੋਏ, ਜਿਹੜੇ ਮੰਤਰ ਆਯੁਰਵੇਦ ਵਿੱਚ ਦਿੱਤੇ ਹੋਏ ਆ, ਉਹਨਾਂ ਨੂੰ ਪੜ੍ਹਦੇ ਹੋਏ ਉਸ ਆਂਵਲਿਆਂ ਨੂੰ ਘਿਸਿਆ ਜਾਂਦਾ। ਉਹਦੇ ਚੋਂ ਗਿਟਕਾਂ ਕੱਢੀਆਂ ਜਾਂਦੀਆਂ ਤੇ ਗੁੱਦੇ ਨੂੰ ਅਲੱਗ ਕਰ ਲਿੱਤਾ ਜਾਂਦਾ। ਹੁਣ ਉਹਨੂੰ ਭੁੰਨਣ ਦੀ ਵਾਰੀ ਆਉਂਦੀ ਹੈ।
ਹੂੰ
ਭੁੰਨੇ ਅਸੀਂ ਗਾਂ ਦੇ ਘਿਓ ਦੇ ਨਾਲ, ਤਿਲ ਦੇ ਤੇਲ ਦੇ ਨਾਲ।
ਓਕੇ
ਉਨੀ ਹੀ ਮਾਤਰਾ ਵਿੱਚ ਘਿਓ ਲਿੱਤਾ ਜਾਂਦਾ ਹੈ, ਤਿਲ ਦਾ ਤੇਲ ਲਿੱਤਾ ਜਾਂਦਾ ਹੈ, ਜਿਹੜਾ ਸ਼ਾਸਤਰਾਂ ਵਿੱਚ ਲਿਖਿਆ ਹੋਇਆ, ਚਰਕ ਸੰਹਿਤਾ ਵਿੱਚ ਲਿਖਿਆ ਹੋਇਆ। ਅਸੀਂ ਉਹਨੂੰ ਭੁੰਨਣ ਦਾ ਪ੍ਰੋਸੈਸ ਸ਼ੁਰੂ ਕਰ ਦਿੰਦੇ ਹਾਂ।
ਹੂੰ
ਕਹਿਣਾ ਤੇ ਬੜਾ ਆਸਾਨ ਹੈ ਕਿ ਭੁੰਨਣ ਦਾ ਪ੍ਰੋਸੈਸ ਸ਼ੁਰੂ ਕਰ ਦਿੰਦੇ ਹਾਂ, ਪਰ ਸੱਚਾਈ ਹੈ ਲਗਭਗ ਦੋ ਦਿਨ ਲਗਾਤਾਰ ਭੁੰਨਣਾ ਪੈਂਦਾ ਹੈ, ਤਾਂ ਜਾ ਕੇ ਆਂਵਲੇ ਦੀ ਜਿਹੜੀ ਪੇਸਟ ਹੈ ਉਹ ਭੁੰਨੀ ਜਾਂਦੀ ਹੈ।
ਓਕੇ।
ਇਹ ਨਹੀਂ ਹੈ ਵੀ ਤੁਸੀਂ ਭੁੰਨਣਾ ਸ਼ੁਰੂ ਕੀਤਾ ਤਾਂ ਘੰਟੇ 'ਚ ਭੁੰਨ ਕੇ ਤੁਸੀਂ ਫ੍ਰੀ ਹੋ ਜਾਓਗੇ, ਨਾ, ਦੋ ਦਿਨ ਲੱਗ ਜਾਂਦੇ ਹੈ, ਦਸ ਦਸ ਘੰਟੇ ਸਵੇਰ ਤੋਂ ਸ਼ਾਮ ਤੱਕ, ਫਿਰ ਅਗਲੇ ਦਿਨ ਸਵੇਰ ਤੋਂ ਸ਼ਾਮ ਤੱਕ, ਤਾਂ ਜਾ ਕੇ ਆਂਵਲੇ ਦੀ ਪੇਸਟ ਜਿਹੜੀ ਹੈ ਉਹ ਭੁੰਨਦੀ ਹੈ। ਉਹ ਜਿਹੜਾ ਘਿਓ ਤਿਲ ਦਾ ਤੇਲ ਉਹਦੇ 'ਚ ਪਾਇਆ ਸੀ ਉਹ ਛੱਡ ਦਿੰਦੀ ਹੈ ਵਾਪਸ, ਜਿਵੇਂ ਆਪਾਂ ਹਲਵਾ ਭੁੰਨੇ ਆ, ਹਲਵਾ ਭੁੰਨੇ ਆ, ਉਹ ਹੀ ਛੱਡ ਦਿੰਦੀ ਹੈ।
ਮਸਾਲੇ ਨੂੰ ਕਹੀਏ, ਬਿਲਕੁਲ, ਹਰ ਚੀਜ਼
ਹੁਣ ਸ਼ਾਸਤਰਾਂ 'ਚ ਲਿਖਿਆ ਹੈ ਕਿ ਇਹਨੂੰ ਹੁਣ ਤੁਹਾਡੀ ਪੇਸਟ ਤਿਆਰ ਹੋ ਗਈ, ਹੁਣ ਇਹਨੂੰ ਮਿੱਠਾ ਬਣਾਉਣਾ ਹੈ।
ਹੂੰ
ਲੋਕੀ ਕੀ ਕਰਦੇ ਆ, ਉਹ ਚੀਨੀ ਦੇ ਨਾਲ ਮਿੱਠਾ ਬਣਾਉਂਦੇ ਆ ਕਿ ਉਹਦਾ ਟੇਸਟ ਆ ਜੇ, ਜੇ ਚੀਜ਼ ਸਵਾਦ ਹੋਏਗੀ ਤਾਂ ਹੀ ਵਿਕੇਗੀ।
ਵਿਕੇਗੀ।
ਉਹ ਚੀਨੀ ਦੀ ਵਰਤੋਂ ਕਰਦੇ ਆ, ਅਸੀਂ ਇੱਥੇ ਚੀਨੀ ਦੀ ਵਰਤੋਂ ਨਹੀਂ ਕਰਦੇ। ਉਸ ਟਾਈਮ ਜਦੋਂ ਇਹ Chyawanprash ਬਣਿਆ ਸੀ, ਭਗਵਾਨ ਅਸ਼ਵਿਨੋ ਨੇ ਬਣਾਇਆ ਸੀ ਚਵਨ ਰਿਸ਼ੀ ਵਾਸਤੇ, ਉਸ ਟਾਈਮ ਚੀਨੀ ਦਾ ਨਾਮ ਹੀ ਨਹੀਂ ਸੀ।
ਹੂੰ
ਫਿਰ ਅਸੀਂ ਚੀਨੀ ਨੂੰ ਜ਼ਹਿਰ ਕਹਿ ਰਹੇ ਹਾਂ। ਅਸੀਂ ਵਰਤੋਂ ਕਰਨੇ ਆ ਗੁੜ ਦੀ।
ਗੁੜ ਵੀ ਅਸੀਂ ਜਿਹੜਾ ਲੈਂਦੇ ਆ, ਉਹ ਆਪਣੀ ਅੱਖਾਂ ਦੇ ਅੱਗੇ ਕਢਾਉਂਦੇ ਆ, ਜਿਹੜਾ ਭਿੰਡੀ ਦੇ ਪਾਣੀ ਦੇ ਨਾਲ ਨਿਕਲਿਆ ਹੋਵੇ। ਜਿਹੜੇ ਪਿੰਡਾਂ ਦੇ ਲੋਕੀ ਆ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਭਿੰਡੀ ਦੇ ਪਾਣੀ ਦੇ ਨਾਲ ਗੁੜ ਕਿੱਦਾਂ ਨਿਕਲਦਾ ਹੈ ਤੇ ਉਹਦਾ ਕਿੰਨੇ ਗੁਣ ਹੈਗੇ।
ਹੂੰ
ਉਹੀ ਭਿੰਡੀ ਦੇ ਪਾਣੀ ਵਾਲਾ ਅਸੀਂ ਗੁੜ ਦੀ ਵਰਤੋਂ ਕਰਨੇ ਆ। ਦੂਜੇ ਪਾਸੇ ਅਸਲੀ ਸ਼ਹਿਦ ਦੀ ਵਰਤੋਂ ਕੀਤੀ ਜਾਂਦੀ ਹੈ। ਸ਼ਹਿਦ ਪਾਉਂਦੇ ਹਾਂ ਜਦੋਂ Chyawanprash ਬਣ ਕੇ ਤਿਆਰ ਹੋ ਜਾਂਦਾ, ਠੰਡਾ ਹੋ ਜਾਂਦਾ। ਪਰ ਪਹਿਲੇ ਗੁੜ ਦੀ ਚਾਸਨੀ ਬਣਾਉਂਦੇ ਹਾਂ ਲੋਹੇ ਦੇ ਬਰਤਨ ਵਿੱਚ, ਉਹ ਪਾਣੀ ਦੇ ਨਾਲ ਜਿਹੜਾ ਜੜੀ ਬੂਟੀਆਂ ਨੇ ਜਿਹਦੇ 'ਚ ਰਸ ਛੱਡ ਦਿੱਤਾ ਸੀ, ਉਹਨੂੰ ਛਾਣ ਕੇ ਉਹਦੇ 'ਚ ਅਸੀਂ ਚਾਸਨੀ ਬਣਾ ਲੈਂਦੇ ਹਾਂ।
ਹੂੰ
ਜਦੋਂ ਚਾਸਨੀ ਬਣ ਗਈ, ਦੋਵਾਂ ਨੂੰ ਮਿਕਸ ਕਰ ਲੈਂਦੇ ਹਾਂ, ਫਿਰ ਫਰਾਈ ਕਰਨੇ ਆ। ਅਗਲੇ ਦਿਨ ਸਵੇਰੇ ਜਦੋਂ ਉਹ ਠੰਡਾ ਹੋ ਜਾਂਦਾ ਪੱਕ ਕੇ, ਉਹਦੇ 'ਚ ਸ਼ਹਿਦ ਦੀ ਤੇ ਛੇ ਜੜੀ ਬੂਟੀਆਂ ਜਿਹੜੀ ਆਯੁਰਵੇਦ ਵਿੱਚ ਲਿਖੀਆਂ ਹੈ, ਦਾਲਚੀਨੀ, ਨਾਗ ਕੇਸਰ, ਵੰਸ਼ਲੋਚਨ, ਇਹ ਸਾਰੀ ਚੀਜ਼ਾਂ ਅਸੀਂ ਉਹਦੇ 'ਚ ਪਾ ਕੇ ਮਿਕਸ ਕਰਕੇ ਭਗਵਾਨ ਨੂੰ ਭੋਗ ਲਾ ਕੇ Chyawanprash ਤਿਆਰ ਕਰਨੇ ਆ, ਜਿਹਦਾ ਨਾਮ ਅਸ਼ਵਿਨੋਪ੍ਰਾਸ਼ ਹੈ।
ਹੂੰ ਹੂੰ
ਇਹ ਇਸ Chyawanprash ਦੀ ਖਾਸੀਅਤ ਹੈ, ਅਸ਼ਵਿਨੋਪ੍ਰਾਸ਼ ਦੀ ਖਾਸੀਅਤ ਹੈ ਕਿ ਇਹ ਹੱਥਾਂ ਨਾਲ ਬਣਿਆ ਹੋਇਆ ਹੈ,
ਹੂੰ ਵਿਦਆਊਟ ਪ੍ਰੀਜ਼ਰਵੇਟਿਵ।
ਵਿਦਆਊਟ ਪ੍ਰੀਜ਼ਰਵੇਟਿਵ ਹੈ, ਬਿਲਕੁਲ ਸਹੀ, ਕੰਚ ਦੀ ਪੈਕਿੰਗ ਵਿੱਚ ਹੈ।
ਹੂੰ
ਔਰ ਅਸੀਂ ਤੇ ਖਾਣ ਵਾਸਤੇ ਵੀ ਇਹ ਕਹਿੰਦੇ ਆ ਵੀ ਲੱਕੜ ਦੀ ਹੀ ਚਮਚ ਦੀ ਵਰਤੋਂ ਕਰੋ, ਸਟੀਲ ਦੀ, ਪਲਾਸਟਿਕ ਦੀ ਕੋਈ ਚੀਜ਼ ਦੀ ਵਰਤੋਂ ਨਾ ਕਰੋ, ਕੋਈ ਚੀਨੀ ਦਾ ਯੂਜ਼ ਨਹੀਂ।
ਹੂੰ
ਆਯੁਰਵੇਦ ਦੇ ਸ਼ਾਸਤਰਾਂ 'ਚ ਜਿਵੇਂ ਲਿਖਿਆ ਉਵੇਂ ਹੈ ਤੇ ਇਹ ਹੰਡਰਡ ਪਰਸੈਂਟ ਕਾਰਗਰ ਹੈ ਹਰ ਬਿਮਾਰੀ ਦੇ ਉੱਤੇ। ਹਰ ਬਿਮਾਰੀ ਦੀ ਇਹਦੇ 'ਚ ਜੜੀ ਬੂਟੀ ਪਾਈ ਹੈ, ਨਾਲ ਹੀ ਇਹਦੇ ਉੱਤੇ ਸਾਰਾ ਕੁਝ ਲਿਖਿਆ ਵੀ ਹੋਇਆ ਸੀ ਕਿ ਕਿਹੜੀ ਕਿਹੜੀ ਚੀਜ਼ ਇਹਦੇ 'ਚ ਹੈਗੀ, ਉਹਦੇ ਕਿੰਨੇ ਕੁ ਗੁਣ ਹੈ।
ਹੂੰ
ਜਿਵੇਂ ਅਸੀਂ ਇਹਦੇ ਤੇ ਲਿਖਿਆ ਬਿਲਬ, ਬੇਲ ਪੱਤਰ ਹੈ, ਡਾਈਜੈਸਟਿਵ ਸਿਸਟਮ ਦੇ ਉੱਤੇ ਕੰਮ ਕਰਦਾ ਹੈ।
ਹੂੰ
ਜਿਵੇਂ ਇਹਦੇ 'ਚ ਭੂਮੀ ਆਂਵਲਾ ਪੈਂਦਾ ਹੈ, ਸਭ ਤੋਂ ਵੱਡੀ ਬਿਮਾਰੀ ਲੀਵਰ ਦੀ ਚੱਲ ਰਹੀ ਹੈ, ਅਗਰ ਇਹਦੇ 'ਚ ਭੂਮੀ ਆਂਵਲਾ ਹੈ ਉਹ ਲੀਵਰ ਦੇ ਉੱਤੇ ਕੰਮ ਕਰਦਾ ਹੈ। ਇਹਦੇ 'ਚ ਆਂਵਲਾ ਹੈ ਮੇਨ ਇਨਗਰੀਡੀਐਂਟ, ਉਹ ਕੰਮ ਕਰਦਾ ਤੁਹਾਡੇ ਡਾਈਜੈਸਟਿਵ ਸਿਸਟਮ ਤੇ।
ਹੂੰ
ਤੇ ਇਸ ਵਾਸਤੇ ਇਹ Chyawanprash ਹੋਰ ਰੂਟੀਨ Chyawanprash ਤੋਂ ਜਿਹੜਾ ਅਸ਼ਵਿਨੋਪ੍ਰਾਸ਼ ਹੈ ਬਿਲਕੁਲ ਅਲੱਗ ਹੈ, ਯੂਨੀਕ ਹੈ ਔਰ ਤੁਹਾਡੇ ਪਰਿਵਾਰ ਵਾਸਤੇ ਇੱਕ ਫੁੱਲ ਹੈਲਥ ਸਪਲੀਮੈਂਟ ਹੈ।
ਹੂੰ ਰਾਈਟ।
ਜੀ।
ਤੇ ਜਿੱਦਾਂ ਉਹਨਾਂ ਨੇ ਪ੍ਰੋਸੈਸ ਦੱਸਿਆ ਨਾ, ਇਹ ਪ੍ਰੋਸੈਸ ਵੀ ਕਾਫੀ ਇੰਟਰਸਟਿੰਗ ਸੀਗਾ, ਕਿਉਂਕਿ ਪਹਿਲੀ ਵਾਰ ਕਿਸੇ ਨੇ ਅੱਜ ਤੱਕ Chyawanprash ਬਣਨ ਦਾ ਪ੍ਰੋਸੈਸ ਦੱਸਿਆ। ਅਸੀਂ ਬਹੁਤ ਵਾਰ ਮਾਰਕੀਟ ਜਾਂਦੇ ਹਾਂ, ਡੱਬੇ ਖਰੀਦ ਕੇ ਲੈਂਦੇ ਹਾਂ, ਸਾਨੂੰ ਉਹ ਦੋ ਦਿਨ ਸਵਾਦ ਲੱਗਦੇ ਨੇ, ਮੁੜ ਕੇ ਉਹ ਡੱਬੇ ਪਏ ਰਹਿੰਦੇ ਨੇ, ਉਹ ਸਾਲੋਂ ਸਾਲ ਪਏ ਹੀ ਰਹਿੰਦੇ ਨੇ, ਅਸੀਂ ਖਾਂਦੇ ਨਹੀਂ। ਬਟ Chyawanprash ਦਾ ਸਾਡੀ ਸਿਹਤ ਦੇ ਉੱਪਰ ਕਿੰਨਾ ਵਧੀਆ ਇੰਪੈਕਟ ਪੈਂਦਾ ਹੈ, ਇਹ ਉਦੋਂ ਹੀ ਪਤਾ ਚੱਲੂਗਾ ਜਦੋਂ ਅਸੀਂ ਇੱਕ ਪ੍ਰੋਸੈਸਡ ਵਧੀਆ ਤਰੀਕੇ ਨਾਲ ਬਣਿਆ ਹੋਇਆ, ਜੋ ਸਾਡੇ ਹੈਲਥ ਬੈਨੀਫਿਟ ਲਈ Chyawanprash ਬਣਿਆ ਹੋਇਆ, ਉਹ ਖਾਈਏ। ਸਕਰੀਨ ਦੇ ਉੱਪਰ ਨੰਬਰ ਦਿੱਤਾ ਜਾ ਰਿਹਾ ਹੈ, ਇਸ Chyawanprash ਨੂੰ ਆਰਡਰ ਕਰਨ ਦੇ ਲਈ ਤੁਸੀਂ ਕਾਲ ਕਰ ਸਕਦੇ ਹੋ। ਵਿਵੇਕ ਜੀ ਦੀ ਟੀਮ ਦੇ ਵੱਲੋਂ ਤੁਹਾਨੂੰ ਕੁਰੀਅਰ ਕਰਵਾ ਦਿੱਤਾ ਜਾਏਗਾ। ਔਰ ਕੋਈ ਵੀ ਅਗਰ ਕਿਸੇ ਵੀ ਬਿਮਾਰੀ ਦੇ ਨਾਲ ਤੁਸੀਂ ਪੀੜਿਤ ਹੈਗੇ ਹੋ, ਕਾਫੀ ਸਮਾਂ ਹੋ ਗਿਆ, ਬਹੁਤ ਸਾਰੀਆਂ ਦਵਾਈਆਂ ਖਾ ਚੁੱਕੇ ਹੋ ਪਰ ਅਸਰ ਨਹੀਂ ਹੋ ਰਿਹਾ, ਤੇ ਤੁਸੀਂ ਆਯੁਰਵੇਦਾ ਦਾ ਸਹਾਰਾ ਲੈ ਸਕਦੇ ਹੋ। ਡਾਕਟਰ ਵਿਵੇਕ ਹੋਰੀ ਤੁਹਾਨੂੰ ਵਧੀਆ ਤਰੀਕੇ ਨਾਲ ਗਾਈਡ ਕਰ ਸਕਦੇ ਨੇ, ਤੁਹਾਡੀ ਉਸ ਬਿਮਾਰੀ ਨੂੰ ਜੜੋਂ ਖਤਮ ਕਰ ਸਕਦੇ ਨੇ। ਤੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਜਾ ਰਿਹਾ, ਉਸ ਨੰਬਰ ਤੇ ਕਾਲ ਕਰਕੇ ਦੇਸ਼ ਵਿਦੇਸ਼ ਜਿੱਥੇ ਵੀ ਤੁਸੀਂ ਬੈਠੇ ਹੋ, ਉੱਥੇ ਬੈਠੇ ਤੁਸੀਂ ਸੰਪਰਕ ਸਾਧ ਸਕਦੇ ਹੋ। ਵਿਵੇਕ ਜੀ, ਜਿਵੇਂ ਮੈਂ ਕਿਹਾ ਕਿ ਆਯੁਰਵੇਦਾ ਦਾ ਸਹਾਰਾ ਲੈ ਸਕਦੇ ਹੋ, ਇਹ ਨਾ ਬਹੁਤ ਵੱਡੀ ਟਰਮ ਹੈਗੀ ਆ। ਜਦੋਂ ਅਸੀਂ ਗੱਲ ਕਰਦੇ ਨਾ ਐਲੋਪੈਥੀ ਦੀ, ਅਸੀਂ ਕੋਈ ਬਿਮਾਰੀ ਹੈਗੀ ਅਸੀਂ ਖਾ ਲੈਂਦੇ ਆ, ਉਹ ਬਿਮਾਰੀ ਨਾ ਉਸ ਟਾਈਮ ਤੇ ਖਤਮ ਹੋ ਜਾਂਦੀ ਹੈ, ਬਟ ਆਫਟਰ ਵਨ ਮੰਥ ਫੇਰ ਉਦਾਂ ਹੀ ਸ਼ੁਰੂ ਹੋ ਜਾਂਦੀ ਹੈਗੀ ਹੈ। ਬਟ ਮੈਂ ਹਮੇਸ਼ਾ ਇਹ ਸੁਣਿਆ ਆ ਕਿ ਬਲੀਵ ਵੀ ਕੀਤਾ ਕਿ ਜਿਹੜੀ ਆਯੁਰਵੇਦਾ ਨਾ ਉਹ ਬਿਮਾਰੀ ਨੂੰ ਸਲੋ ਸਲੋ ਜੜੋਂ ਖਤਮ ਕਰ ਦਿੰਦੀ ਹੈ।
ਸੁਣਿਆ ਠੀਕ ਹੈ, ਪਰ ਅੱਧਾ ਠੀਕ ਸੁਣਿਆ।
ਓਕੇ।
ਇੱਕ ਤੇ ਸਲੋ ਸਲੋ ਠੀਕ ਨਹੀਂ ਕਰਦੀ, ਤੁਰੰਤ ਠੀਕ ਕਰਦੀ ਹੈ।
ਹਾਂ, ਓਕੇ।
ਜਿਹੜਾ ਇਹ ਲੋਕਾਂ ਨੂੰ ਮਿੱਥ ਹੈ ਕਿ ਆਯੁਰਵੇਦ ਦੀ ਦਵਾਈਆਂ, ਆਯੁਰਵੈਦਿਕ ਜੜੀ ਬੂਟੀਆਂ, ਆਯੁਰਵੈਦਿਕ ਹਰਬਸ ਸਲੋ ਕੰਮ ਕਰਦੀਆਂ, ਐਸਾ ਨਹੀਂ ਹੈ।
ਹੂੰ ਹੂੰ
ਉਹ ਪਹਿਲੇ ਦਿਨ ਤੋਂ ਰਿਜ਼ਲਟ ਦੇਣਾ ਸ਼ੁਰੂ ਕਰ ਦਿੰਦੀ ਹੈ, ਅਗਰ ਬਸ਼ਰਤੇ ਕਿ ਠੀਕ ਵੈਦ ਤੋਂ ਠੀਕ ਮਾਤਰਾ ਵਿੱਚ ਚੀਜ਼ ਲਿੱਤੀ ਹੋਵੇ।
ਓਕੇ।
ਹੁਣ ਹੋਇਆ ਕੀ ਹੈ, ਜਿਵੇਂ ਆਪਾਂ Chyawanprash ਦੀ ਹੀ ਗੱਲ ਕਰ ਰਹੇ ਹਾਂ ਅੱਜ,
ਹੂੰ
ਸ਼ਾਸਤਰਾਂ 'ਚ ਜਿਹੜਾ Chyawanprash ਲਿਖਿਆ ਹੋਇਆ ਹੈ, ਮੇਰੀ ਗੱਲ ਬੜੀ ਇੰਪੋਰਟੈਂਟ ਹੈ, ਨੋਟ ਕਰਨ ਵਾਲੀ ਹੈ।
ਹੂੰ
ਸ਼ਾਸਤਰਾਂ 'ਚ ਚਰਕ ਸੰਹਿਤਾ 'ਚ ਜਿਹੜਾ Chyawanprash ਲਿਖਿਆ ਹੈ, ਉਹਦੇ 'ਚ ਸੋਨਾ ਚਾਂਦੀ ਦੀ ਵਰਤੋਂ ਨਹੀਂ ਹੈ।
ਪਰ ਮਾਰਕੀਟ 'ਤੇ ਤਾਂ ਸੋਨਾ ਚਾਂਦੀ ਵਾਲੇ Chyawanprash ਆ ਰਹੇ।
ਉਹਦੇ 'ਚ ਆਂਦੇ ਹੈ। ਮੈਂ ਉਹੀ ਕਹਿ ਰਿਹਾ, ਆਯੁਰਵੇਦ ਦੀ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਉਹਦੇ 'ਚ ਵੀ ਕਿੰਦਾ ਰਿਜ਼ਲਟ ਦਿੰਦੇ ਆ, ਉਹਦੇ 'ਚ ਸੋਨਾ ਚਾਂਦੀ ਦੀ ਵਰਤੋਂ ਨਹੀਂ ਹੈ, ਪਰ ਮਾਰਕੀਟ 'ਚ ਜਿਹੜਾ ਆ ਰਿਹਾ ਉਹ ਸੋਨਾ ਚਾਂਦੀ ਕਰਕੇ ਆ ਰਿਹਾ।
ਹੂੰ
ਠੀਕ ਹੈ ਨਾ ਜੀ? ਅਸੀਂ ਅਡਲਟਰੇਟ ਕਰਦੇ ਹਾਂ ਚੀਜ਼ਾਂ ਨੂੰ। ਐਵੇਂ ਹੀ ਜਿਹੜਾ ਐਕਚੁਅਲ Chyawanprash ਤੁਸੀਂ ਲੈਣਾ ਸ਼ੁਰੂ ਕਰਦੇ ਹੋ, ਇਹ ਰਿਜ਼ਲਟ ਦਿੰਦਾ ਤੁਹਾਡੀ ਬਾਡੀ ਦੇ ਉੱਤੇ। ਇਹ ਤੁਸੀਂ ਥਰੂ ਆਊਟ ਲਾਈਫ ਯੂਜ਼ ਕਰ ਸਕਦੇ ਹੋ, ਚਾਹੇ ਗਰਮੀ ਹੈ ਸਰਦੀ ਹੈ।
ਹੂੰ
ਪਰ ਜਦੋਂ ਤੁਸੀਂ ਉਹਦੇ ਸੋਨਾ ਚਾਂਦੀ ਹੀਰਾ ਭਸਮ ਪਾਤੀ, ਪਾ ਸਕਨੇ ਹਾਂ ਅਸੀਂ, ਅਸੀਂ ਵੈਦ ਹਾਂ, ਆਪਣੀ ਬੁੱਧੀ ਦੇ ਅਨੁਸਾਰ ਉੱਥੇ ਲਿਖਿਆ ਹੈ ਵੀ ਬੁੱਧੀ ਦੇ ਅਨੁਸਾਰ ਤੁਸੀਂ ਚੀਜ਼ ਦੇ ਸਕਦੇ ਹੋ ਮਰੀਜ਼ ਨੂੰ।
ਹੂੰ ਹੂੰ ਹੂੰ
ਜਦੋਂ ਅਸੀਂ ਆਪਣੀ ਬੁੱਧੀ ਦੇ ਅਨੁਸਾਰ ਚੀਜ਼ ਦਿੰਨੇ ਹਾਂ ਤੇ ਉਹ ਰਿਜ਼ਲਟ ਉਸ ਅਕੋਰਡਿੰਗ ਸਾਨੂੰ ਮਿਲਣਾ ਸ਼ੁਰੂ ਹੋ ਜਾਂਦਾ ਹੈ।
ਜੀ।
ਜਿਵੇਂ ਅਸੀਂ ਇੱਕ Chyawanprash ਸਾਡਾ ਆਉਂਦਾ ਸੋਨਾ ਚਾਂਦੀ ਹੀਰਾ Chyawanprash, ਉਹ ਸਪੈਸੀਫਿਕ ਮਰੀਜ਼ ਨੂੰ ਦੇਈਦਾ ਹੁੰਦਾ ਹੈ।
ਹੂੰ
ਕਿਸੇ ਨੂੰ ਕੈਂਸਰ ਹੈ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ, ਕਿਸੇ ਨੂੰ ਡਾਈਜੈਸਟਿਵ ਸਿਸਟਮ ਦੀ ਪ੍ਰੋਬਲਮ ਹੈ, ਕਿਸੇ ਨੂੰ ਰਿਊਮੇਟਾਇਡ ਆਰਥਰਾਈਟਿਸ ਹੈ, ਆਟੋ ਇਮਿਊਨ ਡਿਜ਼ੀਜ਼ ਹੈ, ਉਹਦੇ ਚ ਉਹਦੀ ਵਰਤੋਂ ਵਾਸਤੇ ਦਿੰਦੇ ਆ। ਜਦੋਂ ਅਸੀਂ ਉਹ ਚੀਜ਼ ਉਹਦੇ ਚ ਪਾ ਕੇ ਦਿੰਦੇ ਆ ਤੇ ਰਿਜ਼ਲਟ ਹੋਰ ਸਪੀਡ ਨਾਲ ਹੋ ਜਾਂਦਾ ਹੈ।
ਹੂੰ
ਪਰ ਉਹ Chyawanprash ਸੋਨਾ ਚਾਂਦੀ ਅਸੀਂ ਸਾਰੀ ਸਾਲ ਨਹੀਂ ਦੇ ਸਕਦੇ,
ਓਕੇ।
ਪਰ ਰੂਟੀਨ ਦਾ Chyawanprash ਅਸੀਂ ਸਾਰੀ ਸਾਲ ਦੇ ਸਕਦੇ ਹਾਂ।
ਹੂੰ
ਸੋਨਾ ਚਾਂਦੀ ਵਾਲਾ ਅਸੀਂ ਤਿੰਨ ਮਹੀਨੇ ਦਿੰਦੇ ਹਾਂ, ਫਿਰ ਗੈਪ ਦੇ ਦਿੰਦੇ ਹਾਂ ਮਹੀਨੇ ਦੋ ਮਹੀਨੇ ਦਾ, ਫਿਰ ਤਿੰਨ ਮਹੀਨੇ ਦਿੰਦੇ ਹਾਂ।
ਹੂੰ
ਇਹ ਪ੍ਰੋਸੈਸ ਚੱਲਦਾ।
ਹੂੰ
ਤੇ ਅਗਰ ਸਹੀ ਵੈਦ ਹੈ, ਉਹਨੇ ਸਹੀ ਫਾਰਮੂਲੇਸ਼ਨ ਬਣਾਈ ਹੋਈ ਹੈ, ਤੇ ਉਹਦਾ ਫਾਰਮੂਲੇਸ਼ਨ ਡੇ ਵਨ ਤੋਂ ਕੰਮ ਕਰਦੀ ਹੈ, ਬਸ਼ਰਤੇ ਉਹਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੀ ਚੀਜ਼ ਕਦੋਂ ਦੇਣੀ ਹੈ, ਕਿੰਨੀ ਦੇਣੀ ਹੈ।
ਰਾਈਟ।
ਜਿਵੇਂ ਇੱਕ ਛੋਟਾ ਜਿਹਾ ਐਗਜ਼ਾਮਪਲ ਹੈ, ਤਾਂਬੇ ਦੇ ਬਰਤਨ ਵਿੱਚ ਪਾਣੀ ਪੀਣਾ ਚਾਹੀਦਾ?
ਹੂੰ
ਕਿੰਨੇ ਦਿਨ ਪੀਣਾ ਚਾਹੀਦਾ, ਕਿੰਨਾ ਪੀਣਾ ਚਾਹੀਦਾ, ਕਿੰਨੇ ਘੰਟੇ ਤਾਂਬੇ ਦੇ ਬਰਤਨ ਵਿੱਚ ਰੱਖਣਾ ਚਾਹੀਦਾ, ਇਹ ਕੋਈ ਵੀ ਗੱਲ ਨਹੀਂ ਕਰਦਾ।
ਹੂੰ ਪਰ ਹਾਂ, ਨਹੀਂ ਦੱਸਦਾ। ਹੁਣ ਕਈ ਲੋਕ ਉਹ ਰਾਤੀ ਭਰ ਦਿੰਦੇ ਨੇ ਜੱਗ, ਸਵੇਰੇ ਉੱਠਦੇ ਪੀਣਾ ਸ਼ੁਰੂ ਕਰ ਦਿੰਦੇ ਨੇ, ਔਰ ਕਿੰਨੇ ਸਾਲਾਂ ਤੋਂ ਪੀ ਰਹੇ ਨੇ।
ਕਿੰਨਾ ਪੀਣਾ, ਕਿੰਨਾ ਪੀਣਾ।
ਹੂੰ
ਜਿਹੜੇ ਕਈ ਸਾਲਾਂ ਤੋਂ ਪੀ ਰਹੇ ਆ ਨਾ, ਉਹਨਾਂ ਨੂੰ ਆਈ ਬੀ ਐਸ ਦੀ ਪ੍ਰੋਬਲਮ ਹੋ ਗਈ ਹੈ, ਇਰੀਟੇਬਲ ਬਾਵਲ ਸਿੰਡਰੋਮ। ਕੁਝ ਵੀ ਖਾਂਦੇ ਆ ਟਾਇਲਟ ਜਾਣਾ ਪੈਂਦਾ ਹੈ, ਉਹਨਾਂ ਦੀ ਲਾਰਜ ਇੰਟੈਸਟਾਈਨ ਦੀ ਇਰੋਜ਼ਨ ਹੋ ਗਈ ਹੈ।
ਹੂੰ
ਲੋਕਾਂ ਨੇ ਰੀਲਾਂ ਦੇਖ ਕੇ, ਵੀਡੀਓਜ਼ ਦੇਖ ਕੇ ਇਹ ਤੇ ਪਤਾ ਕਰ ਲਿਆ ਕਿ ਇਹ ਚੀਜ਼ ਪੀਣੀ ਚਾਹੀਦੀ ਹੈ, ਪਰ ਇਹ ਨਹੀਂ ਪਤਾ ਕੀਤਾ ਕਿੰਨੀ ਪੀਣੀ ਚਾਹੀਦੀ ਹੈ, ਕਦੋਂ ਪੀਣੀ ਚਾਹੀਦੀ ਹੈ, ਕਿੰਨੇ ਸਮੇਂ ਭਿਗੋ ਕੇ ਰੱਖਣੀ ਹੈ, ਕਦੋਂ ਕਿਹਨੂੰ ਕਿਹਨੂੰ ਪੀਣੀ ਚਾਹੀਦੀ ਹੈ।
ਹੂੰ ਔਰ ਕਿੰਨੂੰ ਕਿੰਨੂੰ ਵੀ ਨਹੀਂ ਚਾਹੀਦੀ। ਹੂੰ
ਹਰ ਇੱਕ ਵਾਸਤੇ ਤਾਂਬਾ ਨਹੀਂ ਹੈ। ਤੇ ਇਹ ਚੀਜ਼ਾਂ ਹੈਗੀਆਂ, ਸਹੀ ਵੈਦ ਨਾਲ ਅਗਰ ਤੁਸੀਂ ਕੰਟੈਕਟ ਕਰੋ ਤੇ ਉਹ ਤੁਹਾਨੂੰ ਵਧੀਆ ਗਾਈਡੈਂਸ ਦੇ ਕੇ ਤੁਹਾਡਾ ਟ੍ਰੀਟਮੈਂਟ ਕਰਦਾ ਹੈ ਔਰ ਡੇ ਵਨ ਤੋਂ ਹੀ ਆਯੁਰਵੇਦ ਕੰਮ ਕਰਦਾ ਹੈ।
ਬਿਲਕੁਲ। ਔਰ ਜਿਵੇਂ ਵਿਵੇਕ ਜੀ ਨੇ ਕਿਹਾ ਨਾ ਕਿ ਰੀਲਾਂ ਦੇਖ ਕੇ ਆਪਾਂ ਉਹ ਚੀਜ਼ ਨੂੰ ਇਨਸਟੈਂਟ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਆ, ਪਰ ਅਸੀਂ ਇਹ ਨਹੀਂ ਜੱਜ ਕਰਦੇ ਕਿ ਇਹ ਜਿਹੜਾ ਬੰਦਾ ਸਾਡੇ ਸਰੀਰ ਦੇ ਅਕੋਰਡਿੰਗ ਸਾਨੂੰ ਚੀਜ਼ ਦੱਸ ਸਕਦਾ, ਉਹ ਮੁਲਾਕਾਤ ਕਰਕੇ ਹੀ ਪਤਾ ਚੱਲੂਗੀ। ਹਰ ਚੀਜ਼ ਸਾਡੇ ਬਾਡੀ ਲਈ ਨਹੀਂ ਬਣੀ, ਹਰ ਬਾਡੀ ਟਾਈਪ ਅਲੱਗ ਹੈ, ਹਰ ਇਨਸਾਨ ਨੂੰ ਬਿਮਾਰੀਆਂ ਅਲੱਗ ਹੈ, ਉਹ ਉਸ ਚੀਜ਼ ਨੂੰ ਜਰਨ ਦਾ ਉਹਦਾ ਸਰੀਰ ਜਿਹੜਾ ਜਰ ਸਕਦਾ ਉਹ ਵੀ ਅਲੱਗ ਹੈ। ਤੇ ਇਸ ਕਰਕੇ ਬਿਨਾਂ ਗਾਈਡੈਂਸ ਤੋਂ ਕੋਈ ਵੀ ਚੀਜ਼ ਨਾ ਖਾਇਆ ਕਰੋ, ਉਹਦਾ ਤੁਹਾਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਔਰ ਰੀਲਾਂ ਦੇਖ ਕੇ ਚੀਜ਼ਾਂ ਫੋਲੋ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ, ਬਟ ਉਹਦਾ ਇੰਪੈਕਟ ਕਿੰਨਾ ਮਾੜਾ ਪੈ ਸਕਦਾ ਉਹ ਬਾਅਦ ਚ ਪਤਾ ਚੱਲਦਾ। ਸਕਰੀਨ ਦੇ ਉੱਪਰ ਨੰਬਰ ਦਿੱਤਾ ਜਾ ਰਿਹਾ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਜਿਹੜਾ ਹੈਗਾ ਹੈ Chyawanprakash ਵੀ ਆਰਡਰ ਕਰ ਸਕਦੇ ਹੋ। ਕਿਸੇ ਹੋਰ ਬਿਮਾਰੀ ਦੇ ਨਾਲ ਜੁੜੀ ਜਾਣਕਾਰੀ ਤੁਸੀਂ ਕੰਸਲਟ ਕਰਨਾ ਹੈਗਾ ਆ, ਆਪਣੇ ਮੈਡੀਸਨ ਬਦਲਣੀ ਹੈਗੀ, ਕੋਈ ਵੀ ਜਾਣਕਾਰੀ ਲੈਣੀ ਹੈ, ਉਹਦੇ ਲਈ ਵੀ ਸਕਰੀਨ ਤੇ ਨੰਬਰ ਦਿੱਤਾ ਜਾ ਰਿਹਾ, ਉਸ ਤੇ ਸੰਪਰਕ ਕਰ ਸਕਦੇ ਹੋ। ਵਿਵੇਕ ਜੀ, ਜਿਵੇਂ ਡੋਜ਼ ਦੀ ਗੱਲ ਕਹੀ, ਜਿਵੇਂ ਤੁਸੀਂ ਕਿਹਾ ਸੋਨਾ ਚਾਂਦੀ ਭਸਮ ਜਿਹੜਾ ਰੈਗੂਲਰਲੀ ਨਹੀਂ ਦੇ ਸਕਦੇ, ਪਰ ਜਿਹੜਾ ਇਹ Chyawanprakash ਹੈ ਉਹ ਸਰਦੀਆਂ ਗਰਮੀਆਂ ਦੋਨੋਂ ਖਾ ਸਕਦੇ, ਪਰ ਇਹਦੀ ਮਾਤਰਾ ਕਿੰਨੀ ਹੋਣੀ ਚਾਹੀਦੀ ਹੈ?
ਹੂੰ ਹੂੰ ਜੀ
ਹੁਣ ਮੇਰੀ ਬਾਡੀ ਟਾਈਪ ਆ, ਮੈਂ ਗਰਮ ਚੀਜ਼ਾਂ ਨਹੀਂ ਜ਼ਿਆਦਾ ਖਾ ਸਕਦੀ।
ਬਿਲਕੁਲ। ਦੇਖੋ, ਇਹਦੇ ਜਿਹੜੀ ਚੀਜ਼ਾਂ ਦਾ ਮਿਕਸਚਰ ਹੈ ਚਾਲੀ ਤੋਂ ਵੱਧ ਜੜੀ ਬੂਟੀਆਂ ਦਾ, ਉਹ ਸਾਰੀ ਜੜੀ ਬੂਟੀਆਂ ਹਰ ਪ੍ਰਕਿਰਤੀ ਦੇ ਹਿਸਾਬ ਨਾਲ ਪਾਈਆਂ ਹੋਈਆਂ, ਪਰ ਜਿਹੜੀ ਮਾਤਰਾ ਹੈ ਉਹ ਜਿਹੜਾ ਬੱਚਾ ਪੰਜ ਸਾਲ ਤੋਂ ਘੱਟ ਹੈ ਉਹਨੂੰ ਇੱਕ ਤੋਂ ਦੋ ਗ੍ਰਾਮ, ਜਿਹੜਾ ਬੱਚਾ ਅਠਾਰਾਂ ਸਾਲ ਤੋਂ ਘੱਟ ਹੈ ਤੇ ਪੰਜ ਤੋਂ ਅਠਾਰਾਂ ਦੇ ਵਿੱਚ ਹੀ ਹੈ ਉਹਨੂੰ ਲਗਭਗ ਇੱਕ ਚਮਚ, ਜਿਹੜਾ ਅਠਾਰਾਂ ਸਾਲ ਤੋਂ ਉੱਪਰ ਹੈ ਜਿਹਦਾ ਵਜਨ ਸੱਠ ਕਿਲੋ ਤੋਂ ਉੱਪਰ ਚਲਾ ਗਿਆ ਉਹ ਦਸ ਤੋਂ ਵੀਹ ਗ੍ਰਾਮ Chyawanprakash ਰੋਜ਼ ਲੈ ਸਕਦਾ ਹੈ।
ਹੂੰ ਹੂੰ ਓਕੇ ਹੂੰ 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 ਓਕੇ
ਔਰ ਨੋਰਮਲ ਐਵੇਂ ਹੀ Chyawanprakash ਲੈ ਸਕਦਾ ਹੈ। ਹੁਣ ਜਿਹੜਾ ਅਗਲਾ ਸਵਾਲ ਤੁਹਾਡਾ ਆਣਾ ਉਹਦਾ ਜਵਾਬ ਮੈਂ ਦੇ ਰਿਹਾ ਕਿ ਬਿਨਾਂ ਦੁੱਧ ਦੇ, ਬਿਨਾਂ ਪਾਣੀ ਦੇ ਤੁਸੀਂ Chyawanprakash ਲੈ ਸਕਦੇ ਹੋ।
ਹਾਂ,
ਇਹਦਾ ਟੇਸਟ ਬਹੁਤ ਹੀ ਵਧੀਆ, ਜੜੀ ਬੂਟੀਆਂ ਦਾ ਐਕਚੁਅਲ ਟੇਸਟ ਆਉਂਦਾ ਹੈ, ਆਂਵਲੇ ਦਾ ਟੇਸਟ ਆਉਂਦਾ, ਪਹਿਲੇ ਹਲਕਾ ਜਿਹਾ ਕਸੈਲਾਪਨ, ਫਿਰ ਹਲਕਾ ਜਿਹਾ ਮਿੱਠਾ।
ਹੂੰ ਹੂੰ
ਮੇਰੇ ਤੇ ਗੱਲ ਕਰਦੇ ਕਰਦੇ ਮੂੰਹ 'ਚ ਪਾਣੀ ਆ ਗਿਆ।
<laughs>
ਤੇ ਉਹ ਜਿਹੜਾ ਟੇਸਟ ਹੈ, ਬੜਾ ਪਿਆਰਾ ਟੇਸਟ ਹੈ। ਦੁੱਧ ਦੀ ਵਰਤੋਂ ਦੇ ਬਿਨਾਂ ਵੀ ਲੈ ਸਕਦੇ ਹੋ, ਦੁੱਧ ਦੇ ਨਾਲ ਲੈ ਸਕਦੇ ਹੋ, ਪਰ ਇਹਦਾ ਆਪਣੇ ਆਪ ਇੰਨਾ ਜ਼ਬਰਦਸਤ ਟੇਸਟ ਹੈ ਕਿ ਸੱਠ ਕਿਲੋ ਤੋਂ ਅਗਰ ਕਿਸੇ ਦਾ ਵਜ਼ਨ ਜ਼ਿਆਦਾ ਹੈ ਤੇ ਉਹ ਪਰਸਨ ਇੱਕ ਤੋਂ ਦੋ ਚਮਚ ਇਹਦੀ ਲੈ ਸਕਦਾ ਹੈ। ਦਸ ਗ੍ਰਾਮ ਦੀ ਲਗਭਗ ਇੱਕ ਚਮਚ ਹੁੰਦੀ ਹੈ ਜੀ।
ਜਿਹੜੀ ਹੈਗੀ, ਹਾਂ ਬਿਲਕੁਲ। ਔਰ ਰਾਈਟ ਵੇ ਜਿਹੜਾ ਹੈਗਾ ਉਹ ਵੀ ਇਹਨਾਂ ਨੇ ਤੁਹਾਨੂੰ ਦੱਸ ਦਿੱਤਾ। ਮੇਰਾ ਅਖੀਰਲਾ ਸਵਾਲ ਹੈ, ਕਿਉਂਕਿ ਸਮਾਂ ਜਿਹੜਾ ਸਾਨੂੰ ਜ਼ਿਆਦਾ ਮਿਲਿਆ ਨਹੀਂ ਹੈਗਾ ਤੇ ਸਮਾਂ ਖਤਮ ਹੋਣ ਵਾਲਾ, ਪਰ ਮੈਂ ਜ਼ਰੂਰ ਜਾਣਨਾ ਚਾਹੁੰਦੀ ਹਾਂ, ਬਹੁਤ ਵਾਰ ਲੋਕ ਕੀ ਹੁੰਦੇ ਕਿ ਕਈ ਵਾਰ ਉਹ ਪ੍ਰੋਡਕਟ ਤੁਹਾਡਾ ਨਹੀਂ ਮੰਗਾ ਸਕਦੇ, ਪਰ ਅਗਰ ਮੈਂ ਲੇਮੈਨ ਦੀ ਗੱਲ ਕਰਾਂ, ਜਦੋਂ ਵੀ ਕਿਸੇ ਨੇ Chyawanprash ਖਰੀਦਣਾ ਹੈ, ਕਿਹੜੇ ਮੇਜਰ ਇੰਗਰੀਡੀਐਂਟਸ ਉਹ 'ਚ ਹੋਣੇ ਹੀ ਹੋਣੇ ਚਾਹੀਦੇ ਨੇ?
ਦੇਖੋ, ਬਣਾ ਤੇ ਸਾਰੇ ਬੁੱਕਸ ਦੇ ਹਿਸਾਬ ਨਾਲ ਲਿਖਦੇ ਆ ਬਾਹਰ ਬਈ ਇਹ ਚੀਜ਼ ਹੈ।
ਹਾਂਜੀ।
ਮੈਂ ਤੇ ਇਹ ਦੱਸ ਸਕਣਾ ਕਿਹੜੀ ਚੀਜ਼ ਅਗਰ ਹੈਗੀ ਤੇ ਨਹੀਂ ਲੈਣਾ, ਉਹ ਜ਼ਿਆਦਾ ਸੌਖਾ ਹੈ।
ਹੂੰ ਅੱਛਾ, ਓਕੇ, ਦੱਸ ਦਿਓ।
ਬਈ ਅਗਰ ਇਹ ਚੀਜ਼ ਹੈਗੀ ਤੇ ਆਪਾਂ ਨਹੀਂ ਲੈਣਾ।
ਹੂੰ
ਜੇ ਉਹਦੇ ਚੀਨੀ ਹੈ ਤੇ ਆਪਾਂ Chyawanprash ਨਹੀਂ ਲੈਣਾ। ਪ੍ਰੀਜ਼ਰਵੇਟਿਵ ਹੈ, ਨਹੀਂ ਲੈਣਾ। ਪ੍ਰੀਜ਼ਰਵੇਟਿਵ ਚੀਜ਼ ਦੀ ਲਾਈਫ ਵਧਾ ਦਿੰਦਾ ਹੈ। ਤੁਸੀਂ ਆਪਣੇ ਘਰ ਦੇ ਅੰਦਰ ਆਂਵਲਾ ਰੱਖ ਕੇ ਦੇਖੋ, ਤੀਜੇ ਦਿਨ ਉਹਨੂੰ ਉੱਲੀ ਲੱਗ ਜੇਗੀ।
ਹੂੰ
ਤੁਹਾਡਾ Chyawanprash ਜੇ ਦੋ ਦੋ ਸਾਲ ਤੋਂ ਤੁਹਾਡੇ ਕੋਲ ਪਿਆ ਹੈ ਤੇ ਉਹ ਖਰਾਬ ਨਹੀਂ ਹੋ ਰਿਹਾ, ਇਹਦਾ ਮਤਲਬ ਉਹਦੇ ਚ ਪ੍ਰੀਜ਼ਰਵੇਟਿਵ ਹੈ।
ਰਾਈਟ।
Chyawanprash ਦੀ ਘੱਟ ਕੁਆਂਟੀਟੀ ਮੰਗਾਓ ਪਰ ਫਰੈਸ਼ ਮੰਗਾਓ ਹਰ ਵਾਰੀ। ਜਿਹੜਾ ਐਕਚੁਅਲ Chyawanprash ਹੈ, ਅਗਰ ਠੀਕ ਪੱਕਿਆ ਹੋਇਆ ਤੇ ਉਹਦੀ ਸਾਲ ਦੀ ਲਾਈਫ ਹੁੰਦੀ ਹੈ, ਉਸ ਤੋਂ ਬਾਅਦ ਉਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹਦੇ 'ਚ ਪ੍ਰੀਜ਼ਰਵੇਟਿਵ ਨਹੀਂ ਹੋਣਾ ਚਾਹੀਦਾ, ਉਹਦੇ 'ਚ ਚੀਨੀ ਨਹੀਂ ਹੋਣੀ ਚਾਹੀਦੀ। ਤੀਜੀ ਇੰਪੋਰਟੈਂਟ ਚੀਜ਼, ਉਹ ਪਲਾਸਟਿਕ ਦੇ ਬਰਤਨ ਵਿੱਚ ਨਹੀਂ ਹੋਣਾ ਚਾਹੀਦਾ ਜਿਹਦੇ 'ਚ ਤੁਸੀਂ ਪੈਕ ਕੀਤਾ ਹੋਇਆ ਹੈ।
ਹੂੰ ਹੂੰ
ਚੌਥੀ ਇੰਪੋਰਟੈਂਟ ਚੀਜ਼ ਕਿ ਉਹ ਲੋਹੇ ਦੀ ਕੜਾਈ 'ਚ ਬਣਿਆ ਹੋਵੇ, ਹੱਥਾਂ ਨਾਲ ਬਣਿਆ ਹੋਵੇ, ਨੈਚੁਰਲ ਤਰੀਕੇ ਨਾਲ ਬਣਿਆ ਹੋਵੇ।
ਹੂੰ ਹੂੰ
ਅਗਰ ਇਹ ਕ੍ਰਾਈਟੇਰੀਆ ਫੁੱਲਫਿਲ ਹੁੰਦੇ ਆ ਤੇ ਤੁਸੀਂ ਕੋਈ ਵੀ Chyawanprash ਜਿਹੜਾ ਤੁਹਾਡੇ ਕੋਲ ਅਵੇਲੇਬਲ ਹੈ, ਨੀਅਰ ਬਾਈ ਅਵੇਲੇਬਲ ਹੈ, ਉਹ ਮੰਗਾ ਸਕਦੇ ਹੋ।
ਹੂੰ
ਜੇ ਤੁਹਾਨੂੰ ਲੱਗਦਾ ਕਿ ਐਸੀ ਅਵੇਲੇਬਿਲਟੀ ਨਹੀਂ ਹੈ ਤੇ ਤੁਸੀਂ ਸਾਡੇ ਵਾਲਾ ਜਿਹੜਾ ਅਸ਼ਵਿਨੋ ਪ੍ਰਾਸ਼ ਹੈ ਉਹ ਆਰਡਰ ਕਰ ਸਕਦੇ ਹੋ।
ਹੂੰ
ਇਹਦਾ ਪ੍ਰੋਸੈਸ ਦੇਖਣਾ ਚਾਹੁੰਦੇ ਹੋ ਤੇ ਕੰਪਲੀਟ ਪ੍ਰੋਸੈਸ ਵੀ ਤੁਹਾਨੂੰ ਨੈਟ ਦੇ ਉੱਤੇ ਮਿਲ ਜਾਏਗਾ ਅਗਰ ਤੁਸੀਂ ਅਸ਼ਵਿਨੋ ਪ੍ਰਾਸ਼ ਸਰਚ ਕਰੋਗੇ। ਉਹ ਬਣਦੇ ਹੋਏ ਵੀ ਅਸੀਂ ਦਿਖਾਇਆ ਹੋਇਆ ਹੈ ਲਾਈਵ, ਬਾਗ ਵੀ ਦਿਖਾਏ ਹੋਏ ਹੈ।
ਓਕੇ ਓਕੇ ਹੂੰ ਹੂੰ
ਇਹ ਸਾਡਾ ਬਾਗ ਹੈ, ਇੱਕ ਹਜ਼ਾਰ ਪੇੜ ਉੱਥੇ ਲੱਗੇ ਹੋਏ ਆ, ਉਹ ਵੀ ਦਿਖਾਏ ਹੈ। ਮੱਖੀ ਤੋਂ ਜਿੱਥੋਂ ਸ਼ਹਿਦ ਕਲੈਕਟ ਕੀਤਾ ਉਹ ਵੀ ਵੀਡੀਓ ਹੈਗੀਆਂ, ਉਹ ਵੀ ਵੀਡੀਓ ਹੈਗੀਆਂ ਕਿ ਅਸੀਂ ਬਣਾ ਕਿੱਦਾਂ ਰਹੇ ਹਾਂ, ਇੱਕ ਇੱਕ ਸਟੈਪ ਦੀ ਵੀਡੀਓ ਹੈ, ਉਹ ਤੁਸੀਂ ਉੱਥੇ ਕਨੈਕਟ ਕਰ ਸਕਦੇ ਹੋ, ਨਹੀਂ ਤੇ ਸਿੱਧਾ ਇਹਨੂੰ ਆਰਡਰ ਕਰਕੇ ਮੰਗਾ ਸਕਦੇ ਹੋ ਤੇ ਇਹਦੇ ਉੱਤੇ ਤੁਹਾਨੂੰ ਸਾਰੀ ਡਿਟੇਲ ਮਿਲਦੀ ਹੈ।
ਬਿਲਕੁਲ ਮਿਲ ਜਾਏਗੀ, ਕਿਉਂਕਿ ਜਿਹੜਾ ਪ੍ਰੋਸੈਸ ਇਹਨਾਂ ਨੇ ਭਲੇ ਹੀ ਦੱਸ ਦਿੱਤਾ, ਪਰ ਉਹ ਇੰਗਰੀਡੀਐਂਟਸ ਨੂੰ ਇਕੱਠਾ ਕਰਨਾ ਸਾਡੇ ਲਈ ਈਜ਼ੀ ਨਹੀਂ ਹੁੰਦਾ ਕਿ ਅਸੀਂ ਸਾਰੇ ਚਾਲੀ ਤੋਂ ਵੱਧ ਇੰਗਰੀਡੀਐਂਟਸ ਇਕੱਠੇ ਕਰ ਸਕੀਏ। ਪਹਿਲਾ ਪਹਿਲਾ ਕੋਈ ਐਸਾ ਸ਼ਖਸ ਦੇਖਿਆ ਮੈਂ ਜਿਹਨੇ ਆਪਣੇ ਪ੍ਰੋਡਕਟ ਦਾ ਪ੍ਰੋਸੈਸ ਵੀ ਦੱਸ ਦਿੱਤਾ ਤਾਂ ਜੋ ਲੋਕ ਘਰ ਵੀ ਬਣਾ ਸਕਣ। ਬਟ ਇਹ ਹੈ ਕਿ ਉਹ ਇੰਗਰੀਡੀਐਂਟਸ ਨਹੀਂ ਮਿਲ ਪਾਉਂਦੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜੜੀ ਬੂਟੀਆਂ ਨੇ, ਰੱਬ ਜਾਣੇ ਕਿੱਥੋਂ ਮੰਗਾਉਂਦੇ ਨੇ, ਬਟ ਉਹ ਸਾਡੀ ਸਿਹਤ ਲਈ ਚੰਗੀਆਂ ਨੇ। ਤੇ ਬਹੁਤ ਬਹੁਤ ਸ਼ੁਕਰੀਆ ਵਿਵੇਕ ਜੀ, ਅੱਜ ਜਿਹੜੀ ਤੁਸੀਂ ਜਾਣਕਾਰੀ ਦਿੱਤੀ ਹੈ ਨਾ, ਹੁਣ ਸਰਦੀਆਂ 'ਚ ਡੱਬੇ ਤੇ ਡੱਬਾ ਨਾ Chyawanpraash ਦਾ ਖਰੀਦਿਓ, ਜਿਹੜਾ ਜੈਨੂਅਨ ਆ, ਜਿਹੜਾ ਤੁਹਾਡੀ ਸਿਹਤ ਲਈ ਸੱਚੀ ਬੈਨੀਫੀਸ਼ੀਅਲ ਆ, ਉਹ ਤੁਹਾਨੂੰ ਜਿਹੜਾ ਹੈ ਅਸ਼ਵੀਨੋ ਪ੍ਰਾਸ਼ ਦੱਸ ਦਿੱਤਾ ਗਿਆ, ਉਹਦੀ ਮੇਕਿੰਗ ਪ੍ਰੋਸੈਸ ਐਵਰੀਥਿੰਗ ਜਿਹੜਾ ਐਕਸਪਲੇਨ ਕਰ ਦਿੱਤਾ ਗਿਆ, ਤੁਸੀਂ ਘਰ ਬੈਠੇ ਮੰਗਾ ਸਕਦੇ ਹੋ।
Thank you ਜੀ।
ਅੱਜ ਦੇ ਇਸ ਟਾਕ ਸ਼ੋਅ ਦੇ ਵਿੱਚ ਇੰਨਾ ਹੀ। ਜਲਦੀ ਮੁੜ ਕੇ ਹਾਜ਼ਰ ਹੋਵਾਂਗੇ ਇੱਕ ਨਵੇਂ ਵਿਸ਼ੇ ਦੇ ਨਾਲ, ਡਾਕਟਰ ਸਾਹਿਬ ਤੋਂ ਉਸ ਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ। ਤਦ ਤੱਕ ਲਈ ਤੁਹਾਡਾ ਤੇ ਸਾਡਾ ਰੱਬ ਰਾਖਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।